Audio Jungle. Audio Jungle. Audio Jungle. Audio Jungle. Audio Jungle.
Society ਦੇ ਵਿੱਚ ਰਹਿਣ ਵਾਲੇ ਹਜ਼ਾਰਾਂ ਲੋਕ ਹੈ, ਉਹਨਾਂ ਨੂੰ ਪਰਸਨਲੀ ਕੋਈ ਬੈਨੀਫਿਟ ਨਹੀਂ ਹੈ ਜੀ ਇਹਦਾ, ਇਸ ਲੜਾਈ ਦਾ। ਜਿਹੜੀ ਇਹ ਲੜਾਈ ਹੈ।
ਘਰਾਂ ਨੂੰ ਛੱਡ ਕੇ ਜਿੱਥੇ ਮਰਜ਼ੀ ਤੁਸੀਂ VOTING ਕਰਾ ਲਓ, ਜਦੋਂ ਮਰਜ਼ੀ ਤੁਸੀਂ ਇਲੈਕਸ਼ਨ, ਅੱਜ ਤੱਕ ਸਾਡੀ ਕਲੋਨੀ ਦੇ ਇਲੈਕਸ਼ਨ ਨਹੀਂ ਹੋਏ, ਫਿਰ ਇਹ ਕਿੱਦਾਂ ਦੇ ਪ੍ਰਧਾਨ ਬਣ ਗਏ? ਮੈਂ ਤਾਂ ਇਹ ਅਸੀਂ ਕਾਨੂੰਨ ਤੋਂ ਹੀ ਮੰਗ ਹੈ, ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੀ।
ਕੀ ਮੰਗ ਕਰ ਰਹੇ ਹੋ?
ਜੋ ਪਹਿਲਾਂ ਵੀ ਸਾਡੇ ਫੈਸਲਾ ਹੋਇਆ ਹੈ ਜੀ, ਕਾਨੂੰਨ ਨੇ ਦੋ ਕੋਰਟਾਂ ਨੇ ਸਾਡੇ ਹੱਕ 'ਚ ਕੀਤਾ ਹੈ। ਮਾਣਯੋਗ ਡਿਪਟੀ ਕਮਿਸ਼ਨਰ ਦੀ ਮੈਂ ਰਿਪੋਰਟ ਆਪ ਜੀ ਨੂੰ ਵਿਖਾਨਾ, ਅਸੀਂ ਆਰਟੀਆਈ ਰਾਹੀਂ ਲਿੱਤੀ ਹੈ ਜੀ। ਇੱਕ ਮਿੰਟ, ਮੈਂ ਵਿਖਾਨਾ ਜੀ ਆਪ ਜੀ ਨੂੰ।
ਗੁਰਦੀਪ ਜੀ, ਕੋ ਰੈਵਨਿਊ ਡਿਪਾਰਟਮੈਂਟ ਵਾਲਾ ਵੀ ਕਾਗਜ਼ ਦਿਖਾ ਦਿਓ।
ਹਾਂਜੀ ਹਾਂਜੀ ਮੈਂ ਦਿਖਾਨਾ ਜੀ, ਬਿਲਕੁਲ। ਕਿੱਥੇ ਹੈ ਜੀ? ਦਿਖਾਇਓ, ਫਰਦ ਦਿਖਾਇਓ, ਆ ਲਓ।
ਮੈਂ ਤਾਂ ਨੀਚੇ ਤੁਹਾਡੇ ਤੋਂ, ਉਹ ਦੇਖੋ ਕਿੱਥੇ ਨੇ, ਕਿੱਥੇ।
ਹਾਂਜੀ ਮੈਮ, ਕੀ ਨਾਮ ਹੈਗਾ ਔਰ ਜਿਹੜਾ ਇੱਥੇ ਕਲੋਨੀ ਦਾ ਮਾਮਲਾ ਹੈ, ਉਸ ਬਾਰੇ ਦੱਸ ਦਿਓ ਜੀ।
ਹਾਂਜੀ, ਮੈਂ ਨਵਨੀਤ ਕੌਰ ਤੇ ਇਹ ਜ਼ਮੀਨ ਜਿਹੜੀ ਹੈ ਜਿਹਦਾ ਇਹ ਰੌਲਾ ਕਰ ਰਹੇ ਨੇ, ਇਹ ਸਾਡੀ ਸ਼ੁਰੂ ਤੋਂ ਨੌ- ਉੱਨੀ ਸੌ ਨੜਿੰਨਵੇਂ ਤੋਂ, ਉੱਨੀ ਸੌ ਅਠਾਨਵੇਂ ਤੋਂ ਜੋਗਿੰਦਰ ਕੌਰ ਦੇ ਨਾਮ ਸੀ, ਸਾਡੀ ਮਾਤਾ ਜੀ ਦੇ ਨਾਮ, ਉਸ ਤੋਂ ਬਾਅਦ ਮੇਰੇ ਨਾਮ ਤੇ ਪਟਾਨਾਮਾ ਹੋਇਆ ਜੀ। ਤੇ ਇਹ ਸਾਡੀ ਜ਼ਮੀਨ ਹੈ। ਇਹ ਕੁਛ ਕੁ ਚੰਦ ਕੁ ਲੋਕ ਨੇ ਜਿਹੜੇ ਇਹਨਾਂ ਨੂੰ ਹਥਿਆਣ ਲਈ, ਇਸ ਜ਼ਮੀਨ ਨੂੰ ਹਥਿਆਣ ਲਈ ਅ, ਸਾਨੂੰ ਸ਼ੁਰੂ ਤੋਂ ਥ੍ਰੈਟ ਕਰਦੇ ਆ ਰਹੇ ਨੇ, ਸਾਨੂੰ ਤੰਗ ਕਰਦੇ ਆ ਰਹੇ ਨੇ। ਤੇ ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਵਿਸ਼ਵਾਸ ਹੈ ਕਿ ਸਾਨੂੰ ਇਨਸਾਫ ਦਿਵਾਏਗੀ।
ਮੈਮ, ਕਿੰਨੀ ਕਿੰਨੀ ਕੁ ਜ਼ਮੀਨ ਹੈਗੀ ਇਹ ਜਿਹੜੀ?
ਇਹ ਬੱਤੀ ਸੌ ਗਜ਼ ਦਾ ਪਲਾਟ ਹੈ ਜੀ।
ਉਹ ਕਹਿੰਦੇ ਕਿ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਛੱਡਿਆ ਹੋਇਆ ਸੀ।
ਇਹ ਸ਼ੁਰੂ ਤੋਂ ਇਹੀ ਗੱਲ ਕਹਿ ਕੇ ਸਾਨੂੰ ਤੰਗ ਕੀਤਾ ਜਾ ਰਿਹਾ ਜੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਆ, ਤੰਗ ਕਿਵੇਂ ਕਰਦੇ ਜੀ?
ਸਰ, ਕਦੇ ਅ, ਪੁਲਿਸ ਭੇਜ ਦਿੰਦੇ ਨੇ, ਕਦੇ ਕੁਛ ਕਦੇ ਕੁਛ ਕਿਹਾ ਜਾਂਦਾ ਹੈ ਕਿ ਇਹ ਜਗ੍ਹਾ ਛੱਡੋ, ਮਤਲਬ ਸਾਨੂੰ ਇਸ ਤਰ੍ਹਾਂ ਤੰਗ ਕੀਤਾ ਜਾਂਦਾ ਹੈ ਬਾਰ-ਬਾਰ।
ਮੈਡਮ, ਇੱਕ ਇਲਜ਼ਾਮ ਇਹ ਵੀ ਹੈ ਕਿ ਜਿਹੜੀ ਜਗ੍ਹਾ ਤੁਹਾਡੇ ਨਾਮ ਤੇ ਬੋਲਦੀ ਸੀ, ਉਹ ਤੁਸੀਂ ਪਹਿਲਾਂ ਆਲਰੇਡੀ ਮਾਰਕੀਟ ਕੱਟ ਕੇ ਵੇਚ ਚੁੱਕੇ ਹੋ ਪੰਤਾਲੀ ਸੌ ਗਜ ਜਗ੍ਹਾ।
ਨਹੀਂ ਸਰ, ਇਹ ਸਾਰੀ ਟੋਟਲ ਜਗ੍ਹਾ ਜੋਗਿੰਦਰ ਕੌਰ ਦੇ ਨਾਮ ਸੀ ਜੀ।
ਪਰ ਉਹਨਾਂ ਕੋਲ ਨਕਸ਼ਾ ਨਕਸ਼ੇ ਦੇ ਦਿਖਾ ਰਿਹਾ ਕਿ ਸਾਈਟ ਤੇ ਜਿਹੜਾ ਕਿ ਸਾਈਟ ਪਲਾਨ ਦੇ ਵਿੱਚ
ਇਹ ਸਾਰਾ ਝੂਠਾ ਬਣਾਇਆ ਹੋਇਆ ਜੀ ਸਭ ਕੁਝ। ਬਾਕੀ ਜੋਗਿੰਦਰ ਕੌਰ ਦੇ ਨਾਮ ਰਜਿਸਟਰਡ ਪਟਾਨਾਮਾ ਬੋਲਦਾ ਜੀ।
ਪਟਾਨਾਮਾ ਤੁਹਾਡੇ ਨਾਮ ਤੇ ਬੋਲਦਾ ਹੈਗਾ ਜੀ?
ਅ, ਜੋਗਿੰਦਰ ਕੌਰ ਦੇ ਨਾਮ ਤੇ।
ਤੁਹਾਡੇ ਤੁਹਾਡਾ ਨਾਮ ਕਿਸ ਤਰ੍ਹਾਂ ਉਸ ਤੇ ਮੈਂਸ਼ਨ ਹੋਇਆ?
ਮਾਤਾ ਜੀ ਨੇ ਮੇਰੇ ਨਾਮ ਤੇ ਕੀਤਾ ਜੀ ਫਿਰ।
ਅੱਗੇ ਫਿਰ ਤੁਸੀਂ ਉਹਨੂੰ ਸੇਲ ਆਊਟ ਕੀਤਾ ਹੈਗਾ?
ਨਹੀਂ ਸਰ, ਹਾਲੇ ਕੋਈ ਗੱਲ ਨਹੀਂ ਹੈ ਐਸੀ।
ਤੇ ਕੋਰਟ ਦਾ ਫੈਸਲਾ ਤੁਹਾਡੇ ਹੱਕ 'ਚ ਆ ਗਿਆ?
ਹਾਂਜੀ ਸਰ, ਹਾਂਜੀ ਸਰ।
ਤੇ ਫਿਰ ਵੀ ਇਹਨੇ ਤੰਗ ਕਰੀ ਜਾਂਦੇ ਆ?
ਸਰ, ਬਹੁਤ ਜ਼ਿਆਦਾ ਤੰਗ ਕਰ ਰਹੇ।
ਡੈਫਾਮੇਸ਼ਨ ਲਈ ਜਾ ਸਕਦੇ ਹੋ ਇਹਨਾਂ ਦੇ?
ਸਰ, ਸਾਨੂੰ ਅਦਾਲਤ ਤੇ ਵਿਸ਼ਵਾਸ ਹੈ ਜੀ।
ਕਿਹੜਾ ਕਿਹੜਾ ਕਿਹੜੇ ਕੋਰਟ ਤੁਸੀਂ ਗਏ ਹੋ ਜਿਹੜਾ ਤੁਹਾਡੇ ਹੱਕ 'ਚ ਆਇਆ?
ਸਰ, ਅਦਾਲਤ ਤੇ ਅ, ਕੋ- ਮਨਦੀਪ ਸਿੰਘ ਜੱਜ ਦੀ, ਹਾਂਜੀ, ਤੇ ਮਿਨਾਸ ਦੀ ਜੀ।
ਜੀ, ਉਹਨਾਂ ਨੇ ਤੁਹਾਡੇ ਹੱਕ 'ਚ ਫੈਸਲਾ ਕੀਤਾ?
ਹਾਂਜੀ ਸਰ।
ਤੇ ਸਟੇਟਸ ਕੋ ਦੀ ਗੱਲ ਕਹੀ ਜਾ ਰਹੀ ਹੈ ਕਿ ਸਟੇਟਸ ਕੋ ਲੱਗਿਆ ਹੋਇਆ ਉਹਦੇ ਤੇ ਜ਼ਮੀਨ ਤੇ।
ਸਰ, ਉਹ ਵੇਖੋ, ਸ਼ੁਰੂ ਤੋਂ ਜੋ ਹੈ ਉਹ ਤਾਂ ਸਭ ਨੂੰ ਪਤਾ ਹੀ ਹੈ। ਬਾਕੀ ਇਹ ਪਟਾਨਾਮਾ ਜੋਗਿੰਦਰ ਕੌਰ ਦੇ ਨਾਮ ਹੈ ਇਸ ਜ਼ਮੀਨ ਹਾਂਜੀ, ਜ਼ਮੀਨ ਸਾਡੀ ਹੈ।
ਤੁਹਾਡੇ ਕਹਿਣ ਦਾ ਭਾਵ ਹੈ ਵੀ ਜ਼ਮੀਨ ਤੁਹਾਡੀ ਹੈ?
ਅੱਗੇ ਮੈਡਮ ਕਿਤੇ ਕਿਤੇ ਨਾਮ ਤੇ, ਕਿਉਂਕਿ ਉੱਥੇ ਕਹਿੰਦੇ ਵੀ ਲਗਾਤਾਰ ਤੇ ਟਰੈਕਟਰ ਵੀ ਆਉਂਦੇ ਆ, ਪਲਾਟ ਕੱਟੇ ਜਾ ਰਹੇ ਆ ਇਸ ਜਗ੍ਹਾ ਦੇ ਉੱਪਰ, ਕੀ ਆਪਾਂ ਇਹਨੂੰ ਅੱਗੇ ਸੇਲ ਆਊਟ ਵੀ ਕਰ
ਸਰ, ਇਹ ਸਭ ਝੂਠ ਹੈ, ਅਫਵਾਹ ਹੈ, ਹਾਂਜੀ।
ਜੋਗਿੰਦਰ ਕੌਰ ਦੇ ਹੋਰ ਵੀ ਵਾਰਸ ਹੈਗੇ ਆ ਜੀ?
ਹਾਂਜੀ।
ਕੌਣ ਹੈ ਉਹਨਾਂ ਦੇ ਵਾਰਸ ਤੁਸੀਂ?
ਉਹ ਉਹਨਾਂ ਦੇ ਬੇਟਾ ਨੇ, ਬੇਟੇ ਨੇ, ਹਨ- ਬੇਟਾ ਹੈ, ਅ, ਰੂਪਿੰਦਰਪਾਲ ਸਿੰਘ ਜੀ। ਮੈਂ ਉਹਨਾਂ ਦੀ ਵਾਈਫ ਹਾਂ, ਨਵਨੀਤ ਕੌਰ।
ਲੇਕਿਨ ਉਹਨਾਂ ਨੇ ਡੈਥ ਤੋਂ ਪਹਿਲਾਂ ਇਹਨਾਂ ਨਾਲ
ਹਾਂਜੀ, ਡੈਥ ਸੀ ਜਦੋਂ ਹੋਣ ਵਾਲੀ, ਮਤਲਬ ਕਾਫੀ ਤਬੀਅਤ ਖਰਾਬ ਹੋ ਗਈ ਸੀ ਉਹਨਾਂ ਦੀ, ਤਾਂ ਉਹਨਾਂ ਨੇ ਡਿਸੀਜਨ ਲਿਆ ਕਿ ਮੈਂ ਇਹ ਜ਼ਮੀਨ ਤੁਹਾਡੇ ਨਾਮ ਕਰਦਾ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਤੁਹਾਡੇ ਅ, ਤੁਹਾਡੇ ਨਾਲ ਪੋਲੀਟੀਕਲ ਤੁਹਾਡੇ ਨਾਲ ਹੈਗੇ ਆ ਲੋਕ ਜਿਹੜੇ ਇਸ ਕੰਮ ਨੂੰ ਜਿਹੜਾ ਅੰਜਾਮ ਦੇ ਰਿਹਾ ਦਬਾਅ ਬਣਾ।
ਇਸ ਚੀਜ਼ ਦੇ ਉੱਪਰ ਦਬਾਅ ਬਣਾ ਰਹੇ।
ਨਹੀਂ ਸਰ, ਇਹ ਕੋਈ ਮੈਨੂੰ ਪਤਾ ਨਹੀਂ ਹੈ।
ਬਸ ਠੀਕ ਹੈ ਜੀ।
ਗੁਰਦੀਪ ਜੀ, ਗੁਰਦੀਪ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਜੋ ਕਿ ਮੈਂ ਆਪਣਾ ਕਿੱਤੇ ਤੋਂ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਿਹਾ ਪਿਛਲੇ ਵੀਹ ਪੱਚੀ ਸਾਲਾਂ ਤੋਂ ਜੀ।
ਤੁਹਾਡੇ ਤੇ ਆਰੋਪ ਲੱਗਿਆ ਕਿ ਇਹ ਪਲੇ ਗਰਾਊਂਡ ਦੀ ਥਾਂ ਹੈ ਜਿਹੜੀ ਤੁਸੀਂ ਵੇਚਣਾ ਚਾਹੁੰਦੇ ਹੋ, ਕੋਈ ਸ਼ੜਯੰਤਰ ਰੱਖ ਰਹੇ ਹੋ।
ਦੇਖੋ ਜੀ, ਇਹ ਸਭ ਇੱਕ ਝੂਠੀ ਇਹਨਾਂ ਦੀ ਸ਼ੜਯੰਤਰ ਵਾਲੀ ਗੱਲ ਹੈ ਜੀ। ਕੋਈ ਪਲੇ ਗਰਾਊਂਡ ਨਹੀਂ ਜੀ। ਅੱਜ ਤੱਕ ਇਹਨਾਂ ਦੇ ਕੋਲੇ ਕੋਈ ਵੀ ਫੈਕਟਸ ਜਾਂ ਤੱਥ ਨਹੀਂ ਹੈਗੇ ਜਿਸ 'ਚ ਸਾਬਤ ਕਰ ਸਕਣ। ਇਹ ਬੇਸਿਕਲੀ ਕਰਦੇ ਕੀ ਹੈ, ਇੱਕ ਉੱਥੇ ਇਹਨਾਂ ਦਾ ਨਵਨੀਤ ਕੌਰ ਜੀ ਦਾ, ਜਿਵੇਂ ਇਹਨਾਂ ਨੇ ਪਹਿਲਾਂ ਹੀ ਦੱਸਿਆ ਹੈਗਾ, ਇੱਕ ਇਹਨਾਂ ਦੀ ਮਾਤਾ ਜੀ ਦਾ ਪਲਾਟ ਸੀਗਾ ਜੀ, ਜੋ ਇਹਨਾਂ ਨੇ ਆਪਣੀ ਡੈਥ ਤੋਂ ਪਹਿਲਾਂ ਰਜਿਸਟਰਡ ਉਹਦੇ ਨਾਂ ਤੇ ਪਟਾਨਾਮਾ ਜੀ ਰਜਿਸਟਰਡ ਹੋਇਆ ਹੋਇਆ। ਉਹ ਉਸ ਪਟਾਨਾਮੇ ਦੇ ਆਧਾਰ ਤੇ ਉਹਨਾਂ ਨੇ ਆਪਣੀ ਡੈਥ ਤੋਂ ਪਹਿਲਾਂ ਆਪਣੀ ਜਿਹੜੀ ਨੂੰਹ ਨੂੰ, ਨਵਨੀਤ ਕੌਰ ਨੂੰ ਦੇ ਚੁੱਕੇ ਸੀਗੇ ਜੀ।
ਇੱਥੇ ਕੋਈ ਸਟੇਟਸ ਕੋ ਹੈਗਾ ਜੀ?
ਕੋਈ ਕਿਸੇ ਤਰ੍ਹਾਂ ਦਾ ਸਟੇਟਸ ਕੋ ਨਹੀਂ। ਅਗਰ ਉਹ ਹੈਗਾ ਤਾਂ ਉਹ ਸਾਬਤ ਕਰ ਦੇਣ, ਲਿਆ ਦੇਣ, ਦਿਖਾ ਦੇਣ। ਇਹਨਾਂ ਨੇ ਇਸ ਚੀਜ਼ ਦਾ ਇੱਕ ਝੂਠਾ ਦਾਅਵਾ ਦਾਇਰ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ ਜੀ, ਜੱਜ ਮਨ- ਅ, ਮਾਣਯੋਗ ਅਦਾਲਤ ਜੱਜ ਮਨਦੀਪ ਸਿੰਘ ਜੀ ਦੀ ਅਦਾਲਤ ਦੇ ਵਿੱਚ। ਉਹ ਇੱਕ ਮਹੀਨੇ, ਇੱਕ ਸਾਲ ਦੇ ਕਰੀਬ ਨੌ ਕੁ ਮਹੀਨੇ ਉਹਦੇ ਤੇ ਚੱਲਿਆ ਜੀ। ਜਦੋਂ ਦਾ ਇਹ ਪਿਛਲੇ ਬਈ ਪੱਚੀ ਸਾਲਾਂ ਤੋਂ ਇਸ ਪਲਾਟ ਦੇ ਉੱਤੇ, ਰਕਬੇ ਦੇ ਉੱਤੇ ਆਪਣੀ ਖੇਤੀ, ਪਸ਼ੂਆਂ ਲਈ ਚਾਰਾ ਬੀਜਦੇ ਸੀਗੇ ਜੀ, ਕਰ ਰਹੇ ਸੀਗੇ। ਜਦੋਂ ਮਾਣਯੋਗ ਅਦਾਲਤ ਨੇ ਇਸ ਚੀਜ਼ ਤੇ ਇਹਨਾਂ ਦੇ ਦਾਅਵੇ ਦੇ ਉੱਤੇ ਸਟੇਟਸ ਕੋ ਲਾਇਆ ਤਾਂ ਉਦੋਂ ਉਦੋਂ ਲਾਇਆ ਸੀਗਾ। ਉਸ ਤੋਂ ਬਾਅਦ ਨੌ ਕੁ ਮਹੀਨੇ ਦੇ ਵਿੱਚ ਨੌ ਮਹੀਨੇ ਕੇਸ ਚੱਲਣ ਦੇ ਬਾਵਜੂਦ ਜੱਜ ਸਾਹਿਬ ਨੇ ਇਹ ਕੇਸ ਡਿਸਮਿਸ ਕਰਤਾ ਨਵਨੀਤ ਕੌਰ ਦੇ ਹੱਕ ਦੇ ਵਿੱਚ। ਇਹ ਕੋਈ ਵੀ ਪਾਰਕ ਦੇ ਜਿਹੜਾ ਕਹਿੰਦੇ ਆ ਬੱਚਿਆਂ ਦੇ ਖੇਡਣ ਦਾ ਪੁਖਤਾ ਸਬੂਤ ਨਹੀਂ ਪੇਸ਼ ਕਰ ਸਕੇ।
ਨਕਸ਼ੇ 'ਚ ਦੱਸ ਰਹੇ ਹੈ ਕਿ ਪਾਰਕ ਹੈ ਸਕੂਲ ਦੇ ਬਿਲਕੁਲ ਸਾਹਮਣੇ।
ਨਕਸ਼ੇ 'ਚ ਸਾਈਨ ਵੀ ਹੈ ਬਾਬਾ ਜੀ ਦੇ, ਸਾਈਨ ਵੀ ਕੀਤੇ।
ਸਰ, ਨਕਸ਼ੇ ਦੇ ਵਿੱਚ ਤਾਂ ਮੈਂ ਕਹਿ ਦਾਂਗਾ ਜੀ ਕਿਲਾ ਚੌਂਕ ਦੀ ਜਗ੍ਹਾ ਦੇ ਵਿੱਚ ਪਾਰਕ ਛੱਡਿਆ ਹੋਇਆ ਜੀ, ਕੋਈ ਫੈਕਸ ਦੇ ਆਧਾਰ ਤੇ ਖੜਨਗੇ। ਇਹਨਾਂ ਨੇ ਬਹੁਤ ਕੰਪਲੇਂਟਾਂ ਪਾਈਆਂ, ਮਾਣਯੋਗ ਡਿਪਟੀ ਕਮਿਸ਼ਨਰ ਦੇ ਵੀ ਝੂਠੀਆਂ ਪਾਈਆਂ ਜੀ, ਝੂਠ ਦੇ ਆਧਾਰ ਤੇ। ਉੱਥੇ ਦੀ ਵੀ ਮੈਂ ਆਪ ਜੀ ਨੂੰ ਰਿਪੋਰਟ ਦਿਖਾ ਦਾਂਗਾ ਜੋ ਮੇਰੇ ਕੋਲ ਹੈ। ਉੱਥੇ ਵੀ ਉਹਨਾਂ ਨੇ
ਗੁਰਦੀਪ ਜੀ, ਇਸ ਪੂਰੇ ਮਾਮਲੇ ਵਿੱਚ ਨਾ ਕੋਈ ਇੱਕ ਪਾਰਟਿਕੂਲਰ ਬੰਦਾ ਨਹੀਂ ਹੈ। ਉੱਥੇ ਕਲੋਨੀ ਦੇ ਘੱਟੋ ਘੱਟ ਪੰਜਾਹ ਤੋਂ ਸੱਠ ਪਰਸੈਂਟ ਇਕੱਠੇ ਹੋਏ ਪਏ, ਜਿਨ੍ਹਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਕਿ ਸਾਰੇ ਤੁਹਾਡੇ ਖਿਲਾਫ ਹੈ ਕਿ ਇਸ ਵਿੱਚ ਮੱਕੀ ਦਿਖਦਾ ਤੁਹਾਨੂੰ?
ਸਰ, ਮੈਂ ਇੱਦਾਂ ਦੱਸਦਾ ਕਿ ਤੁਸੀਂ ਤਾਂ ਹੁਣ ਮੀਡੀਆ, ਤੁਹਾਡੇ ਤੋਂ ਕੋਈ ਚੀਜ਼ ਲੁਕੀ ਨਹੀਂ ਹੈ। ਤੁਸੀਂ ਜਾ ਕੇ ਪੂਰੀ ਕਲੋਨੀ ਦੇ ਵਿੱਚ ਸਰਵੇ ਕਰੋ। ਇਹ ਸਿਰਫ ਪਲਾਟ ਦੇ ਕੋਲ ਚੰਦ ਕੁ ਘਰ ਹੈ, ਦਸ ਕੁ ਘਰ ਜਿਹੜੇ ਉਹ ਉੱਥੇ ਇਕੱਠੇ ਹੁੰਦੇ ਆ ਜੀ। ਬਾਕੀ ਕਲੋਨੀ ਦੇ ਵੀ ਸਾਢੇ ਤਿੰਨ ਸੌ ਘਰ ਹੈ। ਤਿੰਨ ਸੌ ਘਰ ਦੇ ਵਿੱਚ ਇਕੱਲਾ ਇਕੱਲਾ ਜਾ ਕੇ ਪੁੱਛਿਆ ਜਾ ਸਕਦਾ। ਮੈਂ ਵੀ ਉਸ ਕਲੋਨੀ ਦਾ ਵਸਨੀਕ ਆ ਜੀ, ਮੇਰੇ ਨਾਲ ਵੀ ਹੈਗੇ। ਮੈਂ ਕੋਈ ਇੱਕ ਇਕੱਠ ਕਰਨ ਨਾਲ ਇਹ ਨਹੀਂ ਸਾਬਤ ਕਰ ਸਕਦਾ, ਸੱਚ ਨੂੰ ਝੂਠ ਨਹੀਂ ਬਣਾ ਸਕਦਾ ਹੈਗਾ, ਹੈ ਨਾ। ਜੋ ਵੀ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੀ। ਇਹ ਸਿਰਫ
ਤੁਹਾਡਾ ਨਾਂ ਕਿਸੇ ਕਾਗਜ਼ 'ਚ ਹੈ ਜਾਂ ਕੀ ਚੱਕਰ ਹੈ? ਤੁਹਾਡਾ ਨਾਂ ਕਿਵੇਂ ਵਿੱਚ ਆਇਆ?
ਮੇਰਾ ਨਾਂ ਇਸ ਕਰਕੇ ਵਰਤਿਆ ਜਾਂਦਾ ਕਿਉਂਕਿ ਇਹ ਮੇਰੀ ਭੈਣ ਹੈ ਜੀ ਨਵਨੀਤ ਕੌਰ ਜੀ, ਸਾਡੀ ਰਿਸ਼ਤੇ ਦੇ ਵਿੱਚ ਜੀ, ਮੈਂ ਇਹਨਾਂ ਦੇ ਨਾਲ ਖੜਦਾ। ਉਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਹੁਣ ਇਹਨਾਂ ਨੇ ਅਦਾਲਤ ਦੇ ਪੰਦਰਾਂ ਕੁ ਦਿਨ ਪਹਿਲਾਂ ਆਪਣਾ ਫੈਸਲੇ ਤੋਂ ਬਾਅਦ ਪਲਾਟ ਤੇ ਦੁਬਾਰਾ ਚਰੀ ਬੀਜਣ ਦੀ ਕੀਤਾ, ਟਰੈਕਟਰ ਲਾਇਆ ਜੀ, ਅੰਦਰ ਕਰ ਰਹੇ ਸੀਗੇ ਕੰਮ ਕਾ। ਇਹਨਾਂ ਦੀ ਮਿਲੀ ਜੁਲੀ ਸਾਜ਼ਿਸ਼ ਨਾਲ, ਕਿਸ ਦੀ ਸ਼ਹਿ ਤੇ ਕਰਦੇ ਸਾਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਇਹਨਾਂ ਨੇ ਵੀਹ ਪੱਚੀ ਬੰਦਿਆਂ ਨੇ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਨੱਚਿਆ ਜੀ। ਉੱਥੇ ਆ ਕੇ ਕੰਧ ਤੋੜੀ, ਪਲਾਟ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਇੱਟਾਂ ਮਾਰੀਆਂ, ਜਾਨੋਂ ਮਾਰਨ ਦੀਆਂ ਇਹਨਾਂ ਨੂੰ ਧਮਕੀਆਂ ਦਿੱਤੀਆਂ। ਅਸੀਂ ਨੇ ਭੈਣ ਗਈ ਉੱਥੇ ਵੀ ਆਹ ਕੋਰਟ ਦੇ ਕਾਗਜ਼ ਆ ਜੀ, ਦੇਖੋ ਕੋਰਟ ਨੇ ਸਾਡੇ ਹੱਕ 'ਚ ਕੀਤਾ, ਕੋਈ ਸਟੇਜ ਨਹੀਂ। ਉੱਥੇ ਖੜੇ ਖਰਬੰਦਾ ਜੀ ਨੇ ਕਿਹਾ ਵੀ ਮੈਂ ਕਿਸੇ ਕੋਰਟ ਦੇ ਆਰਡਰਾਂ ਨੂੰ ਨਹੀਂ ਮੰਨਦਾ ਹੈਗਾ, ਵੀ ਮੈਂ ਇਹਨਾਂ ਆਰਡਰਾਂ ਨੂੰ। ਤੇ ਉਸ ਤੋਂ ਬਾਅਦ ਇਹਨਾਂ ਨੇ ਕਾਫੀ ਕੁੱਟ, ਮੇਰੇ ਮਾਤਾ ਜੀ ਗਿਰੇ ਜੀ, ਮੇਰੇ ਮਾਤਾ ਜੀ ਨੂੰ ਜਾਨੋਂ ਮਾਰਨ ਦੀ ਨਾਲ ਤਿੰਨ ਚਾਰ ਲੇਡੀਜ਼ ਨਾਲ ਖਰਬੰਦਾ ਜੀ ਦੀ ਵਾਈਫ ਮੋਹਣੀ ਖਰਬੰਦਾ ਜੀ ਨੇ ਧੱਕਾ ਮਾਰ ਕੇ ਜ਼ਮੀਨ ਤੇ ਗਿਰਿਆ, ਜਿਹਦੀ ਅਸੀਂ ਐਫ ਆਈ ਆਰ ਵੀ ਕਟਾਈ ਮਾਣਯੋਗ ਐਸ ਐਸ ਪੀ ਸਾਹਿਬ ਨੂੰ, ਸਾਰੀਆਂ ਵੀਡੀਓ।
ਉਹ ਕਹਿੰਦੇ ਗੁੰਡਾਗਰਦੀ ਤੁਹਾਡੇ ਵੱਲੋਂ ਹੁੰਦੀ ਹੈ।
ਹਾਂਜੀ ਸਰ, ਉਹਦਾ ਕੋਈ ਪੁਖਤਾ ਸਬੂਤ ਹੈ?
ਉਹ ਕਹਿੰਦੇ ਗੁੰਡਾਗਰਦੀ ਤੁਹਾਡੇ ਵੱਲੋਂ ਹੁੰਦੀ ਹੈ।
ਮੈਂ ਕਹਿ ਦਾਂਗਾ, ਕਹਿਣ ਨਾਲ ਨਹੀਂ ਨਾ ਕੋਈ ਗੱਲ। ਦੇਖੋ, ਜੇ ਐਫ ਆਈ ਆਰ ਵੀ ਹੋਈ ਹੈ ਉਹਨਾਂ ਤੇ, ਸੱਤ ਬੰਦਿਆਂ ਤੇ ਬਾਈ ਨੇਮ ਹੋਈ ਹੈ, ਉਹਦੀ ਕੱਲੀ ਕੱਲੀ ਮੈਂ ਆਪ ਜੀ ਨੂੰ ਵੀਡੀਓ ਦਿਖਾਣਾ, ਕੱਲੇ ਕੱਲੇ ਮੇਰੇ ਕੋਲੇ ਫੋਟੋਗ੍ਰਾਫਸ ਹੈਗੀਆਂ। ਫੋਟੋਗ੍ਰਾਫਸ ਮੀਡੀਆ ਨੂੰ ਤੇ ਸਨਮੁਖ ਕਰਾਇਓ ਜਰਾ, ਫੋਟੋਗ੍ਰਾਫਸ ਮੰਗਾਓ, ਉਹ ਕੱਲੇ ਕੱਲੇ ਪੁਖਤਾ ਸਬੂਤ। ਤੁਸੀਂ ਵੀ ਅੱਜ ਬੈਠੇ ਹੋ, ਕਾਨੂੰਨ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੀ।
ਤੇ ਜਿਹੜੀ ਅੱਜ ਕਾਨਫਰੰਸ ਹੋਈ ਹੈ ਜੀ।
ਜੇ ਕਾਨੂੰਨ ਨੇ ਕੋਈ ਐਫ ਆਈ ਆਰ ਕੀਤੀ ਹੈ ਤਾਂ ਕੋਈ ਸਬੂਤ ਦੇ ਕੇ ਕੀਤੀ ਹੈ ਜੀ, ਕੋਈ ਵੀ ਕਿਸੇ ਦੀ ਸ਼ਹਿ ਤੇ ਨਹੀਂ। ਇਹ ਤਾਂ ਇਹਨਾਂ ਨੂੰ ਪਤਾ ਕਿਹਦੀ ਸ਼ਹਿ ਹੈ, ਕਿਸ ਤੇ ਕਰਦੇ ਆ ਜੀ ਉਹ ਕੰਮ, ਇਹਨਾਂ ਨੂੰ ਹੀ ਪਤਾ ਹੋਣਾ ਜੀ, ਹੈ ਨਾ ਜੀ। ਸੋ
ਇਹ ਐਜ਼ ਅ ਪ੍ਰਾਪਰਟੀ ਡੀਲਰ ਤੁਸੀਂ ਇਹ ਦੱਸੋ, ਜਿਹੜੀ ਇਹ ਪੰਤਾਲੀ ਸੌ ਗਜ ਦੀ ਜਗ੍ਹਾ ਕਹਿ ਰਹੇ ਕਿ ਉਹ ਜਗ੍ਹਾ ਵੇਚ ਚੁੱਕੇ ਆ ਪਹਿਲਾਂ, ਇਹ ਜਿਹੜੇ ਖਸਰੇ ਨੰਬਰਾਂ ਦੀ ਵੀ ਜ਼ਿਕਰ ਕੀਤਾ ਜਾ ਰਿਹਾ, ਤੁਹਾਨੂੰ ਤੁਸੀਂ ਕਿਸ ਤਰ੍ਹਾਂ ਐਜ਼ ਅ ਡੀਲਰ ਦੇਖਦੇ ਹੋ ਕਿ ਉਹ ਜਗ੍ਹਾ ਜਿਹੜੀ ਤੁਹਾਨੂੰ ਵੇਚਣ ਲਈ ਆਈ ਹੈ ਹੈਗੀ?
ਜੀ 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 ਸਰ, ਮੈਂ ਦੱਸਦਾ ਜੀ, ਕੋਈ ਵੇਚਣ ਲਈ ਨਹੀਂ ਜਗ੍ਹਾ ਆਈ ਹੈ ਜੀ ਸਾਡੀ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਸਾਡੀ ਭੈਣ ਦੀ ਪ੍ਰਾਪਰਟੀ ਹੈ ਜੀ, ਉਹਨਾਂ ਦੀ ਜੱਦੀ ਹੈ। ਇਹਨਾਂ ਦੀ ਅੱਖ ਹੈ ਜੀ, ਜਿਹੜੇ ਚਾਰ ਘਰ ਉੱਥੇ ਨੇੜੇ ਦੇ ਵੱਸਦੇ ਆ ਜੀ, ਵੀ ਅਸੀਂ ਉਸ ਤੇ ਕਬਜ਼ਾ ਕਰ ਲਈਏ। ਸ਼ੁਰੂ ਤੋਂ ਇਸ ਪਲਾਟ ਤੇ ਅੱਖ ਰੱਖਦੇ ਸੀਗੇ ਜੀ।
ਤੇ ਬਾਕੀ ਰਹੀ ਤੁਸੀਂ ਗੱਲ ਜਿਹੜੇ ਫੈਕਟਸ ਦੀ, ਤੁਸੀਂ ਕਹਿੰਦੇ ਹੋ ਜੀ ਵੀ ਇਹ ਵੇਚ- ਉਹਨਾਂ ਦੀ ਪ੍ਰਾਪਰਟੀ, ਇਹ ਚੀਜ਼ ਦਾ ਰੈਵਨਿਊ ਡਿਪਾਰਟਮੈਂਟ ਪਹਿਲਾਂ ਵੀ ਵੈਰੀਫਾਈ ਕਰ ਚੁੱਕਿਆ। ਜਿਸ ਚੀਜ਼ ਦੀ ਆਰਟੀਆਈ ਰਾਹੀਂ ਮੈਂ ਕਾਪੀ ਲਿੱਤੀ ਹੈ, ਉਹ ਆਪ ਜੀ ਨੂੰ ਦਿਖਾ ਦਿੰਦਾ ਕਿ ਰੈਵਨਿਊ ਡਿਪਾਰਟਮੈਂਟ ਨੇ ਇਹ ਰਿਪੋਰਟ, ਆਹ ਲਓ ਜੀ, ਮੈਂ ਇੱਕ ਮਿੰਟ ਰੈਵਨਿਊ ਡਿਪਾਰਟਮੈਂਟ ਦੀ ਆਪ ਜੀ ਨੂੰ ਜਮਾਬੰਦੀ।
ਆ ਵੀਡੀਓ ਜੀ ਦੇ ਕਾਗਜ਼ ਪਾੜ।
ਔਰ ਮੈਂ ਇੱਕ ਸਵਾਲ ਕਰਨਾ ਚਾਹਾਂਗਾ, ਅਗਰ ਇਹ ਕਹਿੰਦੇ ਆ ਖਰਬੰਦਾ ਜੀ ਮੈਂ ਤਾਂ ਇਸ ਪ੍ਰਾਪਰਟੀ ਦੇ ਪੇਪਰ ਦਿਖਾਨਾ, ਕੋਈ ਪਾਰਕ ਦਾ ਪੁਖਤਾ ਸਬੂਤ ਉਹ ਪ੍ਰਸ਼ਾਸਨ ਦੇ ਅੱਗੇ ਰੱਖਣ ਭਾਜੀ। ਜੋ ਵੀ ਗੱਲ ਹੈ ਕਿਸੇ ਤਰ੍ਹਾਂ ਦੀ, ਅਗਰ ਕੋਈ ਪੁਖਤਾ ਸਬੂਤ ਹੈ ਕੋਰਟ ਹੀ ਪੇਸ਼ ਕਰਨ। ਕੋਰਟ ਦੇ ਵਿੱਚ ਕਲੀਅਰ, ਇਹ ਮੈਂ ਆਪ ਜੀ ਨੂੰ ਦਿਖਾਵਾਂਗਾ, ਜੱਜ ਮਨਦੀਪ ਸਿੰਘ ਦੀ ਅਦਾਲਤ ਦਾ ਫੈਸਲਾ ਹੈ ਜੀ, ਉਹਨਾਂ ਨੇ ਕਲੀਅਰ ਡਿਸਮਿਸ ਕੀਤਾ ਹੈ ਵੀ ਇਹ ਕੋਈ ਵੀ ਪਾਰਟੀ ਹੈ ਜਿਹੜੀ ਪੁਖਤਾ ਸਬੂਤ ਨਹੀਂ ਕਰ। ਉਹ ਮੈਂ ਇੱਕ ਧਿਆਨ ਹੋਰ ਆਪ ਜੀ ਨੂੰ ਗੱਲ 'ਚ ਲੈਣਾ ਚਾਹਾਂਗਾ ਕਿ ਇਹ ਜਿਹੜੀ ਕਲੋਨੀ ਦਾ ਆਪਦੇ ਆਪ ਨੂੰ ਪ੍ਰਧਾਨ ਕਹਿੰਦੇ ਆ ਵੀ ਹਰੇਕ ਜਗ੍ਹਾ ਪ੍ਰਧਾਨ ਲਿਖਦੇ ਆ, ਕਿ ਆਪਦੇ ਆਪ ਨੂੰ ਕੋਈ ਕਹਿਣ ਨਾਲ ਪ੍ਰਧਾਨ ਬਣ ਜਾਂਦਾ ਹੈ? ਕਦੀ ਅੱਜ ਤੱਕ ਕਲੋਨੀ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਚੁਣਿਆ ਗਿਆ ਪ੍ਰਧਾਨ ਦਾ? ਇਹ ਕਿਸ ਬੇਸ ਤੇ ਪ੍ਰਧਾਨ ਕਹਿੰਦੇ ਆ ਆਪਣੇ ਆਪ ਨੂੰ ਕੋਈ ਕਹਿਣ ਨਾਲ? ਆਹ ਸਾਡੇ ਕਲੋਨੀ ਦੀ ਸੰਤ ਇਨਕਲੇਵ ਦੀ ਐਸੋਸੀਏਸ਼ਨ ਦਾ ਇੱਕ ਮੈਮੋਰੰਡਮ ਹੈ ਜੀ, ਜਿਹਦੀ ਮੈਂ ਕਾਪੀ ਵਿਖਾਨਾ ਜੀ, ਜਿਹੜੀ ਰਜਿਸਟਰਡ ਹੋਈ ਹੋਈ ਹੈ ਆ ਸੱਤ ਮੈਂਬਰੀ ਕਮੇਟੀ ਦੇ ਨਾਂ ਤੇ, ਜਿਸ 'ਚ ਕਰਨਲ ਦੁੱਲਤ ਜੀ, ਬਲਤੇਜ ਜੀ, ਜਗਜੀਵਨ ਸਿੱਧੂ, ਬਲਦੇਵ ਸਿੰਘ, ਜਸਬੀਰ ਸਿੰਘ ਸਿੱਧੂ, ਦਵਿੰਦਰ ਸਿੰਘ, ਇੰਦਰਵੀਰ ਸਿੰਘ ਸੰਧੂ। ਆਹ ਮੈਮੋਰੰਡਮ ਦੀ ਕਾਪੀ ਤੇ ਇਹ ਹੈ। ਇਹਨਾਂ ਦਾ ਤਾਂ ਕਲੋਨੀ ਨਾਲ ਕੋਈ ਹੈ ਹੀ ਨਹੀਂ, ਇਹ ਤਾਂ ਥ੍ਰੈਟ ਕਰਨ ਵਾਲੇ ਬੰਦੇ ਆ, ਬਲੈਕਮੇਲਰ ਕਰਦੇ ਆ, ਬਲੈਕਮੇਲਰ ਦਾ।
ਕਦੋਂ ਦੀ ਤੁਹਾਡੀ ਰਜਿਸਟਰਡ ਹੈ ਜੀ ਇਹ?
ਹਾਂਜੀ, ਇਹ ਦੋ ਹਜ਼ਾਰ ਚੌਦਾਂ ਦੀ ਸੁਸਾਇਟੀ ਸੰਤ ਇਨਕਲੇਵ ਦੀ ਰਜਿਸਟਰਡ ਹੈ।
ਤੁਹਾਡੀ ਕਦੋਂ ਦੀ ਸੁਸਾਇਟੀ ਰਜਿਸਟਰਡ ਹੈ ਜੀ ਇਹ?
ਤੁਸੀਂ ਆਪ ਜੀ ਨੂੰ ਪਤਾ ਹੀ ਹੋਵੇ, ਜਿੱਥੇ ਇੱਕ ਜਗ੍ਹਾ ਸੁਸਾਇਟੀ ਕੋਈ ਰਜਿਸਟਰਡ ਹੋਵੇ ਉੱਥੇ ਦੂਜੀ ਨਹੀਂ ਹੋ ਸਕਦੀ ਜੀ। ਇਹ ਇੱਕ ਸੁਸਾਇਟੀ ਰਜਿਸਟਰਡ ਦਾ ਕਾਨੂੰਨ ਹੈ ਜੀ। ਇਹ ਦੋ ਹਜ਼ਾਰ ਚੌਦਾਂ।
ਤੇ ਹੁਣ ਕੁੱਲ ਮਿਲਾ ਕੇ ਜੀ ਤੁਸੀਂ ਕੀ ਕਹੋਗੇ ਜਿਹੜੀ ਅੱਜ ਕਾਨਫਰੰਸ ਕੀਤੀ ਗਈ ਹੈ?
ਕੁੱਲ ਮਿਲਾ ਕੇ ਅਸੀਂ ਇਹ ਕਵਾਂਗੇ ਜੀ, ਇਹ ਸਾਡੇ ਭੈਣ ਨੂੰ ਬਹੁਤ ਥ੍ਰੈਟ ਕਰਦੇ ਆ, ਤੰਗ ਕਰਦੇ ਆ, ਬਟ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ। ਜਦੋਂ ਦੋ ਹਜ਼ਾਰ ਤੇਈ ਦਾ ਅਸੀਂ ਇਹੀ ਕਹਿਣਾ ਚਾਹਾਂਗੇ, ਸਟੇਟਸ ਕੋ ਲੱਗਿਆ ਸੀਗਾ, ਅਸੀਂ ਪਲਾਟ ਦੇ ਅੰਦਰ ਆਪਣੇ ਵੜੇ ਵੀ ਨਹੀਂ ਗਏ, ਕਿਉਂਕਿ ਮਾਣਯੋਗ ਅਦਾਲਤ ਤੇ ਪੂਰਾ ਭਰੋਸਾ ਹੈ। ਜਦੋਂ ਸਟੇਟਸ ਕੋ ਉਹਨਾਂ ਨੇ ਤੋੜਿਆ ਉਦੋਂ ਉਸ ਤੋਂ ਬਾਅਦ ਹੀ ਅਸੀਂ ਆਪਣੇ ਪਲਾਟ ਦੇ ਅੰਦਰ ਜਾ ਕੇ ਵਾਹੀ ਕੀਤੀ ਹੈ, ਆਪਣੇ ਪਲਾਟ ਦੇ ਅੰਦਰ ਵੜਿਆ। ਬਟ ਇਹਨਾਂ ਨੇ ਪਤਾ ਨਹੀਂ ਕਿਹਦੀ ਸ਼ਾਇਦ ਤੇ ਸਾਨੂੰ ਨਹੀਂ ਪਤਾ ਇਹਨਾਂ ਨੂੰ ਕਿਹਦੀ ਸ਼ਾਇ ਹੈ। ਅੱਜ ਸ਼ਾਇਦ ਪਤਾ ਲੱਗਾ ਇੱਕ ਅਕਾਲੀ ਦਲ ਦੇ ਸੀੜਾ ਸਾਹਿਬ ਜੀ ਹੈ ਜੀ, ਕੋਈ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਨਾ ਉਹਨਾਂ ਨੂੰ ਫੈਕਟਸ ਦੇਖੇ, ਨਾ ਪਤਾ ਨਹੀਂ ਕਿਹਦੀ ਸ਼ਾਇ ਤੇ ਕਰਦੇ, ਸਾਨੂੰ ਨਹੀਂ ਪਤਾ ਜੀ ਕੀ ਕਰਦੇ।
ਉਹ ਤਾਂ ਅੱਜ ਵੀ ਸਟੇਟਸ ਕੋ ਦਾ ਕਾਗਜ਼ ਦਿਖਾ ਰਹੇ।
ਨਹੀਂ, ਉਹਨਾਂ ਦਾ ਕਹਿਣਾ ਸੀ ਜਿਹੜੇ ਤੁਹਾਡੇ ਬਲਤੇਜ ਸਿੰਘ ਜੀ ਹੈ, ਪਹਿਲਾਂ ਉਹਨਾਂ ਦੇ ਨਾਲ ਸੀ ਉਹ ਉਹ ਉਹਨਾਂ ਦੀ ਗੱਲ ਦੀ ਹਾਮੀ ਭਰਦੇ ਸੀ ਵੀ ਮੈਂ ਬੱਚਿਆਂ ਦੇ ਲਈ ਅਸੀਂ ਪਾਰਕ ਬਣਾਵਾਂਗੇ।
ਠੀਕ ਹੈ ਜੀ।
ਹੁਣ ਉਹਨਾਂ ਤੋਂ ਕਹਿੰਦੇ ਵੀ ਉਹ ਸਾਡੇ ਤੋਂ ਉਹਨਾਂ ਦੇ ਦੂਜੇ ਪਾਸੇ ਮਿਲ ਗਏ।
ਸਰ, ਇਸ ਚੀਜ਼ ਦਾ ਕੀ ਸਬੂਤ ਹੈ ਵੀ ਉਹ ਕਹਿੰਦੇ ਬਲਤੇਜ ਪੰਨੂ ਜੀ ਹਮੇਸ਼ਾ ਸੱਚਾਈ ਦੇ ਨਾਲ ਰਹੇ ਆ। ਉਹਨਾਂ ਨੇ ਹਮੇਸ਼ਾ ਕਲੋਨੀ ਦੇ ਹੋਣ ਦੇ ਨਾਤੇ ਜਦੋਂ ਫੈਕਟਸ ਵੇਖੇ ਆ, ਸਾਰਾ ਕੁਝ ਵੇਖ ਕੇ ਉਹਨਾਂ ਨੇ ਉਹਨਾਂ ਦਾ ਕਿਹਾ ਵੀ ਮੈਂ ਝੂਠ ਦਾ ਕੋਈ ਸਾਥ ਨਹੀਂ ਦੇਣਾ। ਉਹ ਅੱਜ ਵੀ ਸੱਚਾਈ ਦੇ ਨਾਲ ਖੜੇ ਆ। ਕਲੋਨੀ ਦੇ ਢਾਈ ਸੌ ਦੇ ਕਰੀਬ ਘਰ ਉਹਨਾਂ ਦੇ ਨਾਲ ਹੈ, ਇਹ ਦਸ ਘਰਾਂ ਨੂੰ ਛੱਡ ਕੇ ਜਿੱਥੇ।
ਹਾਂਜੀ, ਕੋਰਟ 'ਚ ਅਸੀਂ ਪਹਿਲਾਂ ਕਰਿਆ ਸੀ ਕੇਸ ਜੀ, ਸਾਨੂੰ ਸਟੇ ਮਿਲ ਗਈ ਸੀਗੀ।
ਸਟੇਟਸ ਕੀ ਹੈ ਕੋਰਟ ਦੇ ਵਿੱਚ, ਸਟੇਟਸ ਕੀ ਹੈ ਜੀ?
ਬਾਅਦ 'ਚ ਪੈਸੇ ਦੇ ਇਨਫਲੂਐਂਸ ਦੇ ਨਾਲ ਉਹ ਸਟੇ ਵਕੇਟ ਹੋ ਗਈ ਜੀ। ਹੁਣ ਸਾਡੀ ਅਪੀਲ ਚੱਲ ਰਹੀ ਹੈ, ਅਪੀਲ is.
ਨਹੀਂ, ਤੁਸੀਂ ਹੁਣ ਪ੍ਰਸ਼ਾਸਨ ਤੋਂ ਵੀ ਗੁਹਾਰ ਲਗਾਈ ਹੈ, ਪੰਜਾਬ ਪੁਲਿਸ ਤੋਂ ਵੀ ਤੁਸੀਂ ਉਹ ਕੀਤਾ, ਤੁਹਾਨੂੰ ਕਿਤੋਂ ਕੁਝ ਇਨਸਾਫ ਨਹੀਂ ਮਿਲ ਰਿਹਾ।
ਸਾਨੂੰ ਸਰ
ਅਗਲੀ ਤੁਹਾਡੀ ਕੀ ਹੋਏਗੀ ਜੇਕਰ ਤੁਹਾਨੂੰ ਨਹੀਂ ਇਨਸਾਫ ਮਿਲਦਾ ਜਾਂ ਅੱਗੇ ਕੋਈ ਕਾਰਵਾਈ ਨਹੀਂ ਹੁੰਦੀ?
ਅਸੀਂ ਇਨਸਾਫ ਵਾਸਤੇ ਤੁਹਾਡੀ ਹੈਲਪ ਮੰਗ ਰਹੇ ਹਾਂ ਜੀ, ਸਾਨੂੰ ਹੈਲਪ ਕਰੋ, ਸਾਨੂੰ ਗਾਈਡ ਕਰੋ how to proceed further. ਸਾਡੀ ਜੈਨੂਅਨ ਚੀਜ਼ ਹੈ।
ਦੇਖੋ ਗੱਲ ਹੈ ਜੀ, ਅੱਜ ਉਰੇ ਸੌ ਬੰਦਾ ਆਇਆ ਜੀ, ਜੇ ਇਨਸਾਫ ਨਹੀਂ ਮਿਲੂਗਾ ਤਾਂ ਅਗਲੀ ਵਾਰ ਇਹ ਹਜ਼ਾਰ ਆਊਗਾ, ਜੇ ਫੇਰ ਨਹੀਂ ਮਿਲੂਗਾ ਤਾਂ ਇਹ ਪਟਿਆਲੇ ਤੋਂ ਬਾਹਰ ਅਸੀਂ ਮੁੱਦਾ ਪੰਜਾਬ ਦਾ ਬਣਾਵਾਂਗੇ ਤੇ ਦਸ ਹਜ਼ਾਰ ਬੰਦਾ ਇਕੱਠਾ ਕਰਕੇ ਮੈਂ ਦਿਖਾਊਂਗਾ
ਵਧਾਵਾਂਗੇ।
ਪਰ ਗਰਬੰਦਾ ਸਾਹਿਬ, ਕਲੋਨੀ ਬਹੁਤ ਵੱਡੀ ਹੈ, ਸਿਰਫ ਮੈਂ ਜਾਂ ਪੰਜਾਹ ਤੋਂ ਸੱਠ ਬੰਦੇ ਇਕੱਠੇ ਹੋਏ ਨੇ, ਕਿ ਬਾਕੀ ਬੰਦਿਆਂ ਨੂੰ ਨਹੀਂ
ਸਿੱਧੀ।
Sir, today is a working day, working day.
ਇਸ ਚੀਜ਼ ਦਾ ਪਤਾ? ਅੱਛਾ ਜੀ।
Job ਵਾਲੇ ਸਾਰੇ ਨੈਚੁਰਲ ਕੰਮ ਵਾਲੇ ਸਾਰੇ ਗਏ ਹੋਏ ਹੈ।
ਜੋਬ ਵਾਲੇ ਬੰਦੇ ਆਪਣੀ ਜੋਬ ਤੇ ਗਏ ਨੇ ਨਾ।
ਇੱਕ ਕੱਲ੍ਹ ਵਾਲੇ ਇਨਸੀਡੈਂਟ ਕਰਕੇ ਨਾ ਜੀ, ਜਿਹੜਾ ਏਅਰ ਸਟ੍ਰਾਈਕਸ ਹੋਈਆਂ, ਤਾਂ ਉਹਦੇ ਕਰਕੇ ਵੀ ਅਸੀਂ ਵੀ ਸੋਚਿਆ ਸੀ ਇੱਕ ਵਾਰ
ਹਾਂ, ਉਹ ਅਸੀਂ ਵੀ ਇਹੀ ਸੋਚਿਆ ਸੀ,
ਮੈਂ
ਕੈਂਸਲ ਕਰ ਦਈਏ,
ਸਵੇਰੇ ਸਾਡੀ ਇਹੀ ਗੱਲ ਹੋਈ ਹੈ ਵੀ
ਵੀ ਮੈਂ ਵੀ ਜੋਬ ਤੇ
ਆਈ ਵੀ
ਨਾ ਕਰੀਏ,
ਵੀ ਛੁੱਟੀ ਲਈ ਹੈ।
ਕੈਂਸਲ ਕਰ ਦਈਏ, ਹਨਾ।
ਵੀ ਆਪਾਂ ਥੋੜ੍ਹਾ ਜਿਹਾ ਆਪਣੇ
ਬਹੁਤ ਸਾਰਿਆਂ ਨੇ ਛੁੱਟੀ ਲਈ ਹੈ ਜੀ।
ਮੈਂ ਮਹਿੰਦਰਾ ਕਾਲਜ ਤੋਂ ਰਿਟਾਇਰ ਹੋਇਆ ਅੱਜ ਕੱਲ੍ਹ
ਰੈਸਿਡੈਂਟੀ ਦਿਖਾਈਏ। ਫਿਰ ਇਹ ਸੋਚਿਆ ਵੀ ਤੁਹਾਨੂੰ ਟਾਈਮ ਦਿੱਤਾ ਹੋਇਆ
ਤੁਹਾਡੀ ਸੁਸਾਇਟੀ ਦੇ ਨਾਲ ਸਾਰੀ ਦੀ ਸਾਰੀ ਕਲੋਨੀ ਨਾਲ ਆਈ ਤੁਹਾਡੇ?
ਐਜ਼ ਏ ਸਪੋਰਟਸ ਪਰਸਨ ਸਰਕਾਰੀ ਕਾਲਜ ਨਿਆਲੇ ਪੜ੍ਹਾਉਣਾ।
ਤੁਹਾਡੇ ਸਾਹਮਣੇ ਇਹ ਸਭ।
ਸਾਰੀ ਕਲੋਨੀ ਨਾਲ
ਦੇਖੋ, ਜਿਹੜੀ ਇਹ ਲੈਟਰ ਹੈ, ਪਹਿਲੀ ਲੈਟਰ ਦੇ ਸੱਤਰ ਬੰਦਿਆਂ ਦੇ ਸਾਈਨ ਹੈ ਸੌ ਚੋਂ। ਉਹ ਦੂਜੀ ਫਾਈਲ ਮੈਂ ਦਿਖਾਉਣਾ ਇੱਕ ਮਿੰਟ, ਤੁਹਾਨੂੰ ਸਭ ਕੁਝ ਦਿਖਾਣਾ, ਡਾਕੂਮੈਂਟ ਸਾਰੇ, ਮੈਂ ਇਕੱਲਾ ਇਕੱਲਾ ਡਾਕੂਮੈਂਟ।
ਇਸ ਤੋਂ ਪਹਿਲਾਂ ਵੀ ਕਦੇ ਕੋਈ ਕਦਮ ਚੱਕਿਆ? ਕਿਸੇ ਰਾਜਨੀਤਿਕ ਬੰਦੇ ਦੇ ਕੋਲ ਗਏ ਹੋ, ਜਿਵੇਂ ਹੁਣ ਸੁਮੇਰ ਸਿਰਾ ਜੀ ਕੋਲ ਗਏ ਹੋ ਜਾਂ ਕਿਸੇ ਕੋਲ ਗਏ ਹੋ, ਕਿਸੇ ਹੋਰ ਬੰਦੇ ਕੋਲ ਵੀ ਗਏ ਹੋ, ਕੋਈ ਸੁਣਵਾਈ ਨਹੀਂ ਹੋਈ ਤੁਹਾਡੀ?
ਨਹੀਂ, ਅਸੀਂ ਚੇਤਨ ਮਹਾਰਾਜ ਜੀ ਨੂੰ ਮਿਲੇ ਹਾਂ, ਚੇਤਨ ਮਹਾਰਾਜ ਜੀ ਨੂੰ ਮਿਲੇ ਹੈਗੇ,
ਹਾਂਜੀ। ਅੱਛਾ ਜੀ।
ਉਹਨਾਂ ਨੇ ਸਾਡੀ ਹੈਲਪ ਕਰੀ ਜੀ
ਉਹਨਾਂ ਨੇ ਸਾਡੀ ਹੈਲਪ ਕਰੀ ਹੈ,
ਅੱਛਾ ਜੀ,
ਜ਼ਮਾਨਤਾਂ 'ਚ।
ਪਰ ਹਾਲੇ ਕੋਈ ਐਕਟਿਵ ਨਹੀਂ ਹੋ ਰਿਹਾ ਜੀ, ਕਿਉਂਕਿ ਇਹਨਾਂ ਦਾ ਇਨਫਲੂਐਂਸ ਜ਼ਿਆਦਾ ਮਿਸਟਰ ਪੰਨੂ ਦਾ, ਉਹ ਜ਼ਿਆਦਾ।
ਫਿਰ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਹੋਰ ਵੀ ਐਮਐਲਏ ਵੀ ਹੈਗੇ ਆ ਇਲਾਕੇ ਦੇ?
ਐਮਐਲਏ ਕੋਹਲੀ ਸਾਹਿਬ ਨੂੰ ਵੀ ਮਿਲੇ ਸੀਗੇ ਜੀ।
ਅੱਛਾ ਜੀ, ਉਹਨਾਂ ਨੇ ਕੀ ਕਿਹਾ?
ਕੋਹਲੀ ਸਾਹਿਬ ਦਾ ਏਰੀਆ ਨਹੀਂ ਪੈਂਦਾ, ਪਰ ਉਹ ਕਹਿੰਦੇ ਬਿਲਕੁਲ ਤੁਹਾਡੇ ਨਾਲ
ਹਾਂ ਹਾਂ।
ਚੇਤਨ ਮਾਰੀ ਨਹੀਂ ਹੈ।
ਧੱਕਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈਗਾ।
ਹੂੰ।
ਤੇ ਡੀਸੀ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ, ਐਸਐਸ ਸਾਹਿਬ ਨੂੰ ਕਿਹਾ, ਪਰ ਐਸਐਸ ਸਾਹਿਬ ਕੋਈ ਜੂ ਸਰਕੀ ਨਹੀਂ ਜੀ ਕੋਈ ਉਹਨਾਂ ਦੇ।
ਬਸ ਠੀਕ ਹੈ ਜੀ।
ਹੋਰ ਸੇਵਾ ਦੱਸੋ।
ਦੇ ਵਿੱਚ ਜਾਂ ਦਿਲ 'ਚ ਵੀ ਆਪਾਂ ਦੇਸ਼ ਵਾਸਤੇ, ਉਹ ਬਹੁਤ ਵੱਡਾ ਕਾਜ਼ ਆ। ਇਹ ਕਾਜ਼ ਛੋਟਾ ਸੀ, ਪਰ ਫੇਰ ਲੱਗਿਆ ਵੀ ਨਹੀਂ, ਜੇ ਅੱਜ ਅਸੀਂ ਮਿਸ ਕਰਤਾ ਤਾਂ ਸਭ ਨੇ ਹੀ ਕਹਿਣਾ ਕਿ ਦੇਖੋ ਜੀ ਭੱਜ ਗਏ, ਕਿ ਦੇਖੋ ਜੀ ਅੱਜ ਇਹ ਮੁੱਦੇ ਤੋਂ ਪਿੱਛੇ ਹਟ ਗਏ, ਪਹਿਲੇ ਦਿਨ ਹੀ ਇਹਨਾਂ ਦੀ ਹਵਾ ਨਿਕਲ ਗਈ। ਉਹ ਕੱਲੀ ਮੇਰੀ ਨਹੀਂ ਜਾਂ ਇਹਨਾਂ ਦੀ ਨਹੀਂ ਜਾਂ ਉਹ ਨਾਲ ਬੈਠੇ ਤੁਰੀ ਜੀ ਉਹਨਾਂ ਦੀ ਨਹੀਂ, ਇਸ ਸਾਰੇ ਸਮਾਜ ਦੀ ਹਵਾ ਨਿਕਲ ਗਈ ਉਹ ਲੋਕਾਂ ਦੇ ਅਗੇਂਸਟ ਜਿਨ੍ਹਾਂ ਨੇ ਇੱਕ ਲੈਂਡ ਮਾਫੀਆ ਕ੍ਰੀਏਟ ਕੀਤਾ ਹੋਇਆ। ਜੋ ਚੀਜ਼ ਦੇਖਦੇ ਆ ਉਹਨੂੰ ਬਣਾ ਲੈਂਦੇ ਆ ਤਾਂ ਸਾਡੀ ਹੋਈ ਹੈ। ਟੇਬਲ ਤੇ ਬੈਠ ਕੇ ਆ ਦਸ ਬਾਰਾਂ ਜਣੇ ਸ਼ੇਅਰ ਵੀ ਪਾ ਲੈਂਦੇ ਆ ਸਕੇਲ ਦੇ ਨਾਲ, ਆ ਤੇਰਾ ਮੇਰਾ ਪਲਾਟ ਮੇਰਾ ਤੇਰਾ। ਉਹ ਚਾਹੇ ਬੱਚਿਆਂ ਦੇ ਖੇਡਣ ਦੀ ਜਗ੍ਹਾ ਹੋਵੇ ਅੱਜ, ਕੱਲ ਨੂੰ ਉਹ ਤੁਹਾਡਾ ਘਰ ਜਾਂ ਤੁਹਾਡਾ ਖੇਤ ਵੀ ਹੋ ਸਕਦਾ, ਇਹ ਯਾਦ ਰੱਖਿਓ ਜੇ ਨਾ ਬੋਲੇ। ਇਸ ਸਾਰੇ ਟੌਪਿਕ ਦੀ ਜ਼ਿਆਦਾ ਡਿਟੇਲਸ ਜਿਹੜੇ ਪ੍ਰਧਾਨ ਹੈ ਸੁਸਾਇਟੀ ਦੇ ਮੇਰੇ ਦੋਸਤ, ਇਹਨਾਂ ਨੂੰ ਵੀ ਪਤਾ ਹੈ ਜੀ। ਇਹ ਤੁਹਾਨੂੰ ਇੱਕ ਇੱਕ ਕਾਗਜ਼, ਇੱਕ ਇੱਕ ਡਾਕੂਮੈਂਟ ਪ੍ਰੋਵਾਈਡ ਕਰਨਗੇ। ਆਖਿਰ ਦੇ ਵਿੱਚ ਫੇਰ ਰਿਪੀਟ ਕਰਦਾ ਜੀ, ਨਾ ਮੈਂ ਕੁਝ ਗੇਨ ਕਰਨਾ, ਨਾ ਇਹਨਾਂ ਨੇ ਕਰਨਾ, ਨਾ ਮੇਰੇ ਕੋਲ ਕੋਈ ਕਮੀ ਹੈ ਜ਼ਮੀਨ ਦੀ, ਪੈਸੇ ਦੀ, ਨਾ ਇਹਨਾਂ ਕੋਲ। ਸਾਡੇ ਬੱਚੇ ਵੀ ਖੁਸ਼ ਹੈ। ਇੱਕੋ ਹੀ ਕਹਿਣਾ, ਜੇ ਅੱਜ ਉਰੇ ਟੇਬਲ ਤੇ ਬੈਠੇ ਆ ਨਾ ਗਰਮੀ 'ਚ ਤੁਹਾਡੇ ਮੂਹਰੇ, ਇਸੇ ਕਰਕੇ ਬੈਠੇ ਆ ਜੀ ਕਿ ਆਪਣਾ ਹੱਕ ਸੱਚ ਪਿੱਛੇ ਲੜਨਾ ਸਿੱਖੋ।
ਇਹ ਤਾਂ ਆਪਣੇ ਗੁਰੂ ਵੀ ਸਮਝਾ ਗਏ ਵੀ ਜ਼ੁਲਮ ਸਹਿਣ ਦੀ ਵੀ ਇੱਕ ਲਿਮਿਟ ਹੁੰਦੀ ਹੈ। ਹਰ ਜਗ੍ਹਾ ਤੇ ਕਬਜ਼ੇ। ਆਹ ਨਰਾਇਣ ਕੰਟੀਨੈਂਟਲ ਦਾ ਕਬਜ਼ਾ ਛੁਡਾਇਆ ਜੀ ਪਿਛਲੇ ਮਹੀਨੇ, ਸਾਰੇ ਪਟਿਆਲੇ ਨੇ ਦੇਖੇ। ਉਹਨਾਂ ਨੇ ਹੋਟਲ ਵਾਲਿਆਂ ਨੇ ਨਾਲ ਦਾ ਪਾਰਕ ਸੀ, ਚਿਲਡਰਨ ਪਾਰਕ ਤੇ ਗ੍ਰੀਨ ਬੈਲਟ, ਉਹਤੇ ਵੀ ਬਾਉਂਡਰੀ ਕਰਨੀ ਸ਼ੁਰੂ ਕਰ ਦਿੱਤੀ। ਇੱਕ ਰਿਵਾਜ ਚੱਲਿਆ ਪਟਿਆਲੇ 'ਚ ਵੀ ਸਾਲ ਕੁ ਰਹਿ ਗਿਆ, ਸਕੂਟਰ ਤੇ ਫਿਰਦੇ ਆ ਇਹਨਾਂ ਦੇ ਬੰਦੇ, ਲੱਭਦੇ ਜਗ੍ਹਾ ਕਿ ਕਿਤੇ ਜਗ੍ਹਾ ਮਿਲ ਜੇ ਤੇ ਕਬਜ਼ਾ ਕਰ। ਉਹ ਆਪਦੇ ਆਕਾ ਨੂੰ ਦੱਸਦੇ ਆ ਘਰ ਜਾ ਕੇ, ਮੈਂ ਦੇਖਿਆ ਫੋਟੋਆਂ ਵੀ ਲਿਆਇਆ ਜੀ, ਜਗ੍ਹਾ ਖਾਲੀ ਪਈ ਹੈ। ਅੱਛਾ, ਕਹਿੰਦੇ ਮਾਲਕ ਨਹੀਂ ਆਇਆ। ਤਾਂ ਕਹਿੰਦੇ ਕੌਣ ਹੈ? ਕਹਿੰਦੇ ਐਨ ਆਰ ਆਈ ਹੈ। ਕਹਿੰਦੇ ਚਲੋ ਫਿਰ ਤਾਂ ਕੰਮ ਬਣ ਜਾਊ। ਇਹਦਾ ਤਾਂ ਵਿਚਾਰੇ ਦਾ ਐਨ ਆਰ ਆਈ ਵੀ ਕੋਈ ਮਾਲਕ ਨਹੀਂ ਹੈਗਾ, ਇਹ ਤਾਂ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਛੱਡਿਆ ਹੋਇਆ। ਤਾਂ ਇਹ ਸਾਰੀ ਬਾਕੀ ਦੀ ਸਟੋਰੀ, ਜੋ ਲੀਗਲ ਫੈਕਟਸ ਹੈ, ਜੋ ਪੇਪਰਸ ਹੈ, ਉਹ ਤੁਹਾਨੂੰ ਪ੍ਰਧਾਨ ਜੀ ਸਾਰੇ ਸਮਝਾਉਣਗੇ। Please give give us your time and attention.
Mic ਰੱਖ ਦਿਓ।
ਹਾਂਜੀ ਜੀ ਸਰ, ਜੀ ਸਰ।
ਮਾਈਕ ਰੱਖ ਦਿਓ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ ਤੇ ਕੀ ਘਟਨਾ ਹੋਈ ਜੀ,
ਮੇਰਾ ਨਾਮ ਜੀ ਮਦਨ ਖਰਬੰਦਾ,
ਕਿਹੜੀ ਕਲੋਨੀ ਹੈ, ਕਿਹੜੀ ਐਸੋਸੀਏਸ਼ਨ ਹੈ,
ਵਾਸੀ ਸੰਤ ਐਨਕਲੇਵ, ਇਕਾਸੀ ਸੰਤ ਐਨਕਲੇਵ, ਪਟਿਆਲਾ।
ਤੇ ਕੀ ਮਾਮਲਾ ਜੀ ਅੱਜ
ਐਸੋਸੀਏਸ਼ਨ ਦਾ ਕੀ ਨਾਂ ਹੈ ਜੀ?
ਐਸੋਸੀਏਸ਼ਨ ਨਾਂ ਜੀ ਸੰਤ enclave welfare society, registered society ਹੈ ਜੀ ਸਾਡੀ ਇਹ, ਠੀਕ ਹੈ ਜੀ।
ਤੇ ਕੀ ਮਾਮਲਾ ਕੀ ਹੈ, ਮਸਲਾ ਕੀ ਹੈ ਜੀ ਇਹ?
ਕੀ ਮਸਲਾ ਤੁਸੀਂ ਪ੍ਰੈਸ ਕਾਨਫਰੰਸ ਕਰੀ ਹੈ
ਸਾਡਾ ਮਸਲਾ ਇਹ ਹੈ ਜੀ, ਸਾਨੂੰ ਜਿਹੜਾ ਕਲੋਨੀ ਸ਼ੁਰੂ ਕਰਨ ਤੋਂ ਪਹਿਲਾਂ, ਪਲਾਟ ਲੈਣ ਤੋਂ ਪਹਿਲਾਂ ਸਾਨੂੰ ਇਹ ਦਿਖਾਇਆ ਗਿਆ ਵੀ ਇਹ ਪਲਾਟ ਜਿਹੜਾ ਹੈ ਇੱਕ ਬੱਚਿਆਂ ਦੇ ਪਾਰਕ ਲਈ ਛੱਡਿਆ ਗਿਆ, ਇੱਕ ਪਲਾਟ ਸੋਸ਼ਲ ਐਕਟੀਵਿਟੀ ਏਰੀਆ ਵਾਸਤੇ ਛੱਡਿਆ ਗਿਆ ਹੈਗਾ। ਦੋਨੇ ਪਲਾਟ ਅੱਜ ਵੀ ਖਾਲੀ ਪਏ ਹੈ, ਜਿਹੜੇ ਕਿ ਪਚਾਸੀ ਛਿਆਸੀ ਛੱਡੇ ਸੀਗੇ। ਔਰ ਬਾਬਾ ਜੀ ਦੇ ਮਰਨ ਤੋਂ ਬਾਅਦ ਬਾਬਾ ਜੀ ਦਾ ਸੋ ਕਾਲਡ ਬੇਟਾ ਹੈ ਰੁਪਿੰਦਰ ਜੋਨੀ, ਜਿਹੜਾ ਕਿ ਇਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਸਾਡਾ ਸਿਰਫ ਇਹੀ ਮੋਟਿਵ ਹੈ ਕਿ ਉਹਨੂੰ ਬਚਾਇਆ ਜਾਵੇ, ਕਲੋਨੀ ਦੇ ਬੱਚਿਆਂ ਨੂੰ ਕਾਮਨ ਜਗ੍ਹਾ ਦਿੱਤੀ ਜਾਵੇ।
ਇਹ ਜੋ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਕੋਲ ਕਾਗਜ਼ ਹੋਣਗੇ ਤਾਂ ਹੀ ਕਬਜ਼ਾ ਕਰੂਗਾ।
ਉਹਦੇ ਕੋਲ ਕੋਈ ਕਾਗਜ਼ ਨਹੀਂ ਹੈਗੇ, ਸਿਰਫ ਧੱਕੇ ਮੁੱਕੀ ਨਾਲ ਕਬਜ਼ਾ ਹੋਣਾ, ਪੋਲੀਟੀਕਲ ਬੈਕਗ੍ਰਾਉਂਡ ਨਾਲ ਕਰ।
ਤਾਂ ਤੁਸੀਂ ਪੁਲਿਸ ਕੋਲ ਤੁਸੀਂ ਪੁਲਿਸ ਕੋਲ ਨਹੀਂ ਗਏ ਜੀ?
ਅਸੀਂ ਪੁਲਿਸ ਕੋਲ ਗਏ ਹਾਂ ਜੀ, ਪੁਲਿਸ ਦੇ ਘੱਟੋ ਘੱਟ ਦਸ ਕੰਪਲੇਂਟਾਂ ਅਸੀਂ ਕਰੀਆਂ, ਵੀਹ ਲੈਟਰ ਜਿਹੜੇ ਡੀਸੀ ਸਾਹਿਬ ਨੇ ਐਸਐਸਪੀ ਨੂੰ ਲਿਖੇ ਹੈ, ਕੋਈ ਕਾਰਵਾਈ ਨਹੀਂ ਹੋਈ।
ਪਰ ਜੋ ਤੁਸੀਂ ਕਹਿ ਰਹੇ ਹੋ ਚੌਵੀ ਤਰੀਕ ਨੂੰ ਦੁਬਾਰਾ ਕਬਜ਼ਾ ਕਰਨ ਆਏ ਹੈ, ਪਰ ਪਰਚਾ ਤੁਹਾਡੇ ਤੇ ਦਰਜ ਕਿਵੇਂ ਹੋ ਗਿਆ ਜੀ ਫਿਰ?
ਬਿਲਕੁਲ ਸਰ, ਧੱਕਾ ਮੁੱਕੀ ਹੈ ਜੀ, ਸਾਡੇ ਕੋਲ ਪੈਸਾ ਨਹੀਂ ਹੈ, ਉਹਨਾਂ ਕੋਲ ਪੈਸਾ ਹੈਗਾ ਜੀ।
ਤੁਹਾਡੇ ਤੇ ਕਾਹਦਾ ਪਰਚਾ ਹੋਇਆ ਜੀ?
ਸਾਡੇ ਤੇ ਪਰਚਾ ਹੋਇਆ ਜੀ ਇਹ ਵੀ ਅਸੀਂ ਜਿਹੜਾ ਨਜਾਇਜ਼ ਅੰਦਰ ਵੜ ਗਏ।
ਕੌਣ ਸਪੋਰਟ ਕਰ ਰਿਹਾ ਜੀ?
Support politician
F I R the copy ਹੈ ਜੀ ਜਿਹੜੀ ਇਹਨਾਂ ਤੇ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਜੀ।
ਹਾਂਜੀ, ਇਸ ਦਾ ਕਾਪੀ ਆਫ ਐਫ ਚੁਤਾਲੀ ਨੰਬਰ ਚੌਵੀ ਚਾਰ ਦੋ ਹਜ਼ਾਰ ਪੱਚੀ ਦੀ।
ਉਹ ਦੱਸੋ ਕਿ ਕਲੋਨੀ ਐਕਟ 'ਚ ਪੱਚੀ ਤੋਂ ਚਾਲੀ ਪਰਸੈਂਟ ਜਗ੍ਹਾ ਛੱਡਣੀ ਪੈਂਦੀ ਹੈ, ਉਹ ਇਹ ਹੈ।
ਚਲੋ ਆਜੋ ਆਜੋ, ਬੋਲੋ ਬੋਲੋ। ਇਹ ਸਭ ਤੋਂ ਪੁਰਾਣੇ ਬੰਦੇ ਆ ਜੀ, ਮਿਸਟਰ ਜੀ ਐਸ ਸਿੱਧੂ।
ਤੁਸੀਂ ਆਪਣੀ ਪਹਿਲਾਂ ਕੰਪਲੀਟ ਕਰ ਲਓ ਜੀ, ਫਿਰ ਆਪਾਂ ਕਰਦੇ ਹਾਂ ਨਾ ਜੀ।
ਹਾਂਜੀ
ਨਹੀਂ ਕੋਈ ਨਹੀਂ, ਇਹ ਵੀ ਤੁਸੀਂ ਕਵਰ ਕਰ ਸਕਦੇ ਹੋ।
ਹਾਂ, ਦੱਸ
ਹਾਂ ਹਾਂਜੀ
ਇਹਨਾਂ ਦੇ ਕੰਪਲੀਟ ਕਰਨ ਤੋਂ ਬਾਅਦ ਹੀ ਕਰਾਂਗੇ ਨਾ ਜੀ।
ਠੀਕ ਹੈ,
ਹਾਂਜੀ।
ਤੁਹਾਡੇ ਤੇ ਪਰਚਾ ਕਾਹਦਾ ਦਰਜ ਹੋਇਆ ਜੀ?
ਸੱਤੇ ਪਰਚਾ ਦਰਜ ਹੋਇਆ ਜੀ ਚਾਰ ਸੌ ਵੀਹ। ਇਹ ਨਹੀਂ,
ਇਹ ਨਹੀਂ।
ਜਿਹੜਾ ਪਰਚਾ ਦਰਜ ਹੋਇਆ, ਇੱਕ ਛੱਡ ਦਿਓ ਜੀ, ਪਰਚਾ ਜਿਹੜਾ ਦਰਜ ਹੋਇਆ, ਪਰਚਾ ਕਿੰਨੇ ਜਣਾਂ ਦੇ
ਹਾਂ ਹੀ ਦੱਸ ਦਿਓ ਸਰ।
ਹਾਂਜੀ, ਸੱਤ ਬੰਦੇ ਦੇ ਦਰਜ ਹੋਇਆ ਜੀ।
ਸੱਤ ਬੰਦੇ ਕੌਣ ਨੇ ਜੀ ਇਹ?
ਸੱਤ ਬੰਦੇ ਮੈਂ ਤੁਹਾਨੂੰ ਦਿਖਾ ਦਿਆਂ, ਲਓ।
ਛੇ ਜੈਂਟਸ, ਇੱਕ ਲੇਡੀਜ਼।
ਸੱਤ ਬੰਦੇ ਚ ਪਹਿਲਾ ਨੰਬਰ ਮੇਰਾ ਜੀ, ਮਦਨ ਖਾਨ ਦਾ, ਸੈਕੰਡ ਨੰਬਰ ਵਿਜੇ ਤੁਲੀ ਸੈਕਟਰੀ, ਥਰਡ ਨੰਬਰ ਗੁਰਜੀਤ ਸਿੰਘ, ਇੱਥੇ ਗਿਆਨੀ ਜੀ ਖੜੇ ਸਾਡੇ ਮੈਂਬਰ ਹੈ, ਫੋਰਥ ਨੰਬਰ ਹੈ ਹਰਮੀਤ ਸਿੰਘ ਚੱਠਾ, ਫਿਫਥ ਨੰਬਰ ਹੈ ਮਿਸਿਸ ਚਹਿਲ, ਲੇਡੀ ਹੈ ਜੀ, ਗੁਰਦੀਪ ਸਿੰਘ ਉਹ ਵੀ ਇੱਥੇ ਬੈਠੇ ਹੈਗੇ ਜੀ, ਤੇ ਜਗਦੇਵ ਸਿੰਘ ਸੰਧੂ।
ਤੁਸੀਂ ਐਫ ਆਈ ਜਦੋਂ ਤੁਹਾਡੇ ਖਿਲਾਫ ਐਫ I ਤੁਸੀਂ ਇਹਦੇ ਖਿਲਾਫ ਫਿਰ ਕੀ ਕੀਤਾ ਜੀ?
ਅਸੀਂ ਇਹਦੇ ਖਿਲਾਫ ਐਸਐਸਪੀ ਸਾਹਿਬ ਨੂੰ ਮਿਲੇ, ਐਪਲੀਕੇਸ਼ਨ ਦੇ ਕੇ ਆਏ, ਪਰ ਹਾਲ ਤੱਕ ਉਹ ਪੈਂਡਿੰਗ ਪਈ ਹੈ, ਕੋਈ ਕਾਰਵਾਈ ਨਹੀਂ ਹੋਈ ਉਸ ਤੇ। ਕੱਲ ਵੀ ਮੈਂ ਜਾ ਕੇ ਆਇਆ, ਉਹ ਕਹਿੰਦੇ ਜੀ ਹਾਲੇ ਪੈਂਡਿੰਗ ਪਈ ਹੈ, ਐਸਐਸਪੀ ਸਾਹਿਬ ਬਦਲ ਗਏ।
ਕੌਣ ਕੌਣ ਇਨਵੋਲਵ ਹੈ ਇਹਦੇ ਵਿੱਚ, ਉਹਨਾਂ ਬਾਰੇ ਦੱਸੋ ਕਲੀਅਰ ਵੀ ਕਿਹੜਾ ਕਿਹੜਾ ਇਨਵੋਲਵ ਹੈ, ਕਿਹਦੇ ਵੱਲੋਂ ਧੱਕਾ ਹੋਇਆ ਹੈ।
ਸਾਰੇ ਮੈਨੂੰ ਦੱਸਿਆ ਗਗਨ ਦਾ ਨਾਮ, ਪੰਨੂ ਦਾ।
ਇਸ ਮੇਨ ਜਿਹੜਾ ਸ਼ਰਾਰਤੀ ਮਾਈਂਡ ਹੈ, ਗੁਰਦੀਪ ਸਿੰਘ ਹੈ ਜੀ, ਪ੍ਰਾਪਰਟੀ ਡੀਲਰ, ਧਨਵੰਤ ਸਿੰਘ ਦਾ ਬੇਟਾ ਹੈ ਜੀ, ਚੱਕੀ ਵਾਲਾ, ਉਹਦੀ ਸਾਰਾ ਕਾਰਨਾਮਾ ਹੈ। ਜਦ ਕਿ ਅਸੀਂ ਪਹਿਲੀ ਕੰਪਲੇਂਟ ਕਰੀ, ਉਹ ਸਾਡੇ ਨਾਲ ਸੀਗਾ, ਪੰਨੂ ਸਾਹਿਬ ਵੀ ਬਲਕਿ ਇਵਨ ਮੇਰੇ ਨਾਲ ਸੀਗੇ। ਉਹਨਾਂ ਨੇ ਇਹ ਕਿਹਾ ਜੀ ਇਹ ਪਾਰਕ ਹੁਣ ਮੈਂ ਪਾਵਰ 'ਚ ਆ ਗਿਆ, ਤੁਸੀਂ ਇਹਨੂੰ ਮੂਵ ਕਰੋ, ਅਸੀਂ ਇਹਨੂੰ ਬੱਚੇ ਦਾ ਪਾਰਕ ਬਣਾਵਾਂਗੇ।
ਕਦੋਂ ਦੀ ਗੱਲ ਹੈ ਜੀ?
ਇਹ ਗੱਲ ਹੈਗੀ ਜੀ ਦੋ ਹਜ਼ਾਰ ਤੇਈ ਦੀ, ਮਾਰਚ ਤੇਈ, ਮਾਰਚ ਤੇਈ ਦੀ ਗੱਲ, ਮਾਰਚ ਤੇਈ ਦੀ ਗੱਲ।
ਠੀਕ ਹੈ।
ਕਾਪੀ ਨਾਲ ਹੈ ਜੀ ਅਟੈਚ।
ਉਹ ਕੰਪਲੇਂਟ ਦੀ ਕਾਪੀ ਜਿਹੜੀ ਹੈ।
ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਅਸੀਂ ਕੰਪਲੇਂਟ ਕਰੀ, ਕੋਈ ਐਕਸ਼ਨ ਨਹੀਂ ਹੋਇਆ। Then we go to D C. D C being the chairperson of the Dharam Arth Sansthan, ਉਹਨਾਂ ਨੇ ਸਾਡੀ ਪੂਰੀ ਹੈਲਪ ਕੀਤੀ। ਉਹਨਾਂ ਨੇ ਦੇਖਿਆ ਵੀ ਸਟੇਟਸ ਲੱਗਿਆ ਹੋਇਆ ਹੈ। ਉਹਨਾਂ ਨੇ ਸਾਡੇ ਕੇਸ, ਸਾਡੇ ਲੈਟਰ ਦੇ ਨਾਲ ਆਪਣੇ ਲੈਟਰ ਲਾ ਕੇ ਰਿਕਮੈਂਡ ਕਰਕੇ ਡੀ ਐਸਐਸਪੀ ਨੂੰ ਭੇਜਿਆ, ਤਹਿਸੀਲਦਾਰ ਨੂੰ ਭੇਜਿਆ, ਪੁੱਡਾ ਨੂੰ ਭੇਜਿਆ, ਬਿਜਲੀ ਬੋਰਡ ਨੂੰ ਭੇਜਿਆ ਵੀ ਇੱਥੇ ਜਿਹੜਾ ਇਹ ਨਜਾਇਜ਼ ਕਬਜ਼ਾ ਹੋ ਰਿਹਾ ਹੈ, ਨਾ ਇੱਥੇ ਕਨੈਕਸ਼ਨ ਲੱਗੇ, ਨਾ ਇਹਦੇ ਕਾਰਵਾਈ ਕੀਤੀ ਜਾਵੇ, ਕੋਈ ਸਾਰੀ ਕਾਰਵਾਈ ਰੋਕੀ ਜਾਵੇ। ਇਹਦੇ ਬਾਵਜੂਦ ਕੁਝ ਨਹੀਂ ਹੋ ਰਿਹਾ।
ਹੋਰ ਕੌਣ ਕੌਣ
ਜਦੋਂ ਸਟੇਟਸ ਕੋ ਕਿਸੇ ਪ੍ਰਾਪਰਟੀ ਤੇ ਲੱਗ ਜਾਂਦਾ ਜੀ, ਉਸ ਤੇ ਫਿਰ ਇੱਕ ਇੱਟ ਵੀ ਨਹੀਂ ਰੱਖੀ ਜਾਂਦੀ।
ਹਾਂਜੀ।
ਤੁਸੀਂ ਕਹਿ ਰਹੇ ਹੋ ਕਬਜ਼ਾ ਹੋਣ ਲੱਗਿਆ ਸੀ, ਕੌਣ ਕਰ ਰਿਹਾ ਸੀ ਉਹਨਾਂ
ਆਹ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਅੰਦਰ ਕਬਜ਼ਾ ਹੋ ਗਿਆ ਜੀ।
ਕੌਣ ਕਰ ਰਿਹਾ ਸੀ?
ਬੈਕਗ੍ਰਾਉਂਡ ਜਿਹੜੇ ਪੰਨੂ ਸਾਹਿਬ ਪਹਿਲਾਂ ਸਾਡੇ ਨਾਲ ਸੀਗੇ, ਹੁਣ ਪੰਨੂ ਸਾਹਿਬ ਉਧਰ ਹੈਗੇ ਜੀ, ਉਹਨਾਂ ਦੀ ਸਪੋਰਟ ਕਰ ਰਹੇ।
ਸਟੇਟਸ ਕੋ ਟੁੱਟ ਗਿਆ ਤੁਹਾਡਾ ਹੁਣ?
ਨਹੀਂ ਜੀ, ਬਿਲਕੁਲ ਚੱਲ ਰਿਹਾ ਜੀ। ਇਹ ਦੇਖੋ ਸਟੇਟਸ ਉਹਦੀ ਕਾਪੀ।
ਤੇ ਪੀਏ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਕਿਸੇ?
ਪੰਨੂ ਸਾਹਿਬ ਦਾ ਵੀ ਹੈ ਜੀ।
ਦੱਸ ਦਿਓ ਸਰ।
ਪੰਨੂ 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 ਸਾਹਿਬ ਦਾ ਪੀਏ ਜਿਹੜਾ ਹੈਗਾ,
ਖੁੱਲ ਕੇ ਦੱਸੋ ਜੀ।
ਕੀ ਨਾਮ ਉਹਦਾ?
ਅਹ ਗੁਰਵਿੰਦਰ ਸਿੰਘ ਸਨ of Harpal Singh, ਉਹ ਹੀ is partner ਇਸ ਪਲਾਟ 'ਚ, ਉਹ ਪਾਰਟਨਰ ਹੈਗੇ।
ਮਤਲਬ ਦੋ ਪਾਰਟਨਰ ਹੈ ਜੀ, ਇੱਕ ਗੁਰਦੀਪ ਸਿੰਘ ਪ੍ਰਾਪਰਟੀ ਵਾਲਾ ਤੇ ਇੱਕ ਇਹ ਪੀਏ ਤੇ ਤੀਜਾ ਮੁੰਡਾ।
ਉਹਨੇ ਕਿ ਦੋ ਬੰਦਿਆਂ ਨਾਲ ਹੋਰ ਬਿਆਨਾ ਕੀਤਾ ਹੋਇਆ, ਕਿਸ ਤਰ੍ਹਾਂ ਕਰਿਆ ਉਹ ਸਾਨੂੰ ਪਤਾ ਨਹੀਂ ਹੈਗਾ, ਉਹਦਾ ਡਿਟੇਲ ਨਹੀਂ ਮਿਲ ਸਕੀ।
ਤੇ ਸਰ, ਬਹੁਤ ਸਮਾਂ ਹੋ ਗਿਆ ਇਹ ਥਾਂ ਛੱਡੀ ਹੋਈ ਸੀ ਪਾਰਕ ਦੀ, ਤੇ ਪਾਰਕ ਬਣਿਆ ਕਿਉਂ ਨਹੀਂ?
ਇਹ ਪਚਾਸੀ ਦੀ ਛੱਡੀ ਹੋਈ ਹੈ ਜੀ ਗੱਲ ਤੇ। ਇਹ ਇਹ ਐਕਚੁਅਲੀ ਡਿਵੈਲਪਮੈਂਟ ਵਾਸਤੇ ਕੋਈ ਪੈਸੇ ਹੈ ਨਹੀਂ ਸੀ ਕਲੋਨੀ ਕੋਲ।
ਫਿਰ ਬਣਿਆ ਕਿਉਂ ਨਹੀਂ ਜੀ? ਠੀਕ ਹੈ।
ਬੱਚੇ ਵੈਸੇ ਹੀ ਖੇਡਦੇ ਸੀਗੇ। ਜਦੋਂ ਬਾਬੇ ਦੀ ਡੈਥ ਹੋ ਗਈ, ਉਸ ਤੋਂ ਬਾਅਦ ਇਹਨਾਂ ਨੇ ਦੇ ਸਟਾਰਟਡ ਕਲਟੀਵੇਟਿੰਗ। ਸਾਡੀ ਸੋਸਾਇਟੀ ਜਿਹੜੀ ਹੁਣ ਚ ਆਈ ਹੈ ਨਵੀਂ, ਇਹ ਦੋ ਹਜ਼ਾਰ ਇੱਕੀ ਚ ਆਈ ਹੈ, ਕੋਵਿਡ ਤੋਂ ਬਾਅਦ।
ਠੀਕ ਹੈ।
ਅਸੀਂ ਉਦੋਂ ਤੋਂ ਇਹ ਮੁੱਦਾ ਇਕੱਠਾ ਕਰਨਾ ਸ਼ੁਰੂ ਕੀਤਾ ਹੈਗਾ।
ਤੁਹਾਡੇ ਤੋਂ ਪਹਿਲਾਂ ਕਿਸੇ ਨੇ ਨਹੀਂ ਇਹ ਮੁੱਦਾ ਚੱਕਿਆ ਜੀ?
ਨਹੀਂ ਚੱਕਿਆ
ਨਾ, ਉਸ ਤੋਂ ਪਹਿਲਾਂ ਨਹੀਂ। ਬਸ ਚਾਰ ਦੀਵਾਰੀ ਬਹੁਤ ਪੁਰਾਣੀ ਹੋਈ ਹੈ, ਬਾਬੇ ਨੇ ਕਰਕੇ ਕੀਤੀ ਹੋਈ ਹੈ ਇਹ, ਸਾਨੂੰ ਬਾਬੇ ਨੇ
ਚਾਰ ਦੀਵਾਰੀ ਕਦੋਂ ਹੋਈ ਹੈ ਜੀ ਇਹ?
ਉਹ ਤਾਂ ਪਲੇ ਗਰਾਊਂਡ ਵਾਸਤੇ ਕਰੀ ਸੀ।
ਕਰਕੇ ਪਲੇਗਰਾਉਂਡ ਵਾਸਤੇ ਕਰੀ ਹੋਈ ਹੈ ਇਹ ਸਭ ਤੋਂ ਪਹਿਲਾਂ।
ਹੁਣ ਦਾ ਕੀ ਮਾਹੌਲ ਹੈ ਵੀ ਮੌਕੇ ਤੇ ਗੇਟ ਲੱਗਿਆ ਪਿਆ, ਗੇਟ ਬੰਦ ਆ, ਤਾਲਾ ਕਿਹਨਾਂ ਨੇ ਲਾਇਆ ਪਿਆ?
ਗੇਟ ਉਹਨਾਂ ਦਾ ਤਾਲਾ ਲੱਗਿਆ ਹੋਇਆ ਜੀ, ਅਹ ਡੇਰੇ ਵਾਲਿਆਂ ਦਾ, ਡੇਰੇ ਵਾਲਾ ਤਾਲਾ।
ਕਿਹਨਾਂ ਦਾ ਤਾਲਾ ਲੱਗਿਆ ਜੀ? ਡੇਰੇ ਵਾਲਾ ਤਾਲਾ ਲੱਗਿਆ।
ਦੇਖੋ ਦੇਖੋ ਐਜ਼ ਪਰ ਪੁੱਡਾ ਲਾ ਪੱਚੀ ਤੋਂ ਤੀਹ ਪਰਸੈਂਟ ਜਗ੍ਹਾ ਖਾਲੀ ਚਾਹੀਦੀ ਹੈ ਫਾਰ ਸੋਸ਼ਲ ਐਕਟੀਵਿਟੀ ਪਲੇਗਰਾਉਂਡ ਲਈ। ਇੱਥੇ ਇਹਦੇ ਇਲਾਵਾ, ਦੋ ਪਲਾਟਾਂ ਦੇ ਇਲਾਵਾ ਇੱਕ ਇੰਚ ਜਗ੍ਹਾ ਵੀ ਨਹੀਂ ਹੈਗੀ।
ਤੇ ਉਹ ਦੋ ਇਸੇ ਕਰਕੇ ਛੱਡੇ ਗਏ ਸੀ।
ਕੋਈ ਸੀ
ਇਸੇ ਕਰਕੇ ਛੱਡੇ ਗਏ, ਬਿਲਕੁਲ ਇਸੇ ਕਰਕੇ ਛੱਡੇ। ਦੇਖੋ, ਨਕਸ਼ੇ 'ਚ ਬੜਾ ਕਲੀਅਰ ਦਿਖਾਇਆ ਗਿਆ ਜੀ।
ਉਹ ਨਕਸ਼ਾ ਲੱਭੋ ਕੀ
ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਇਹੀ ਕਰਦੇ ਸਾਨੂੰ ਇਨਸਾਫ ਮਿਲੇ,
ਪਾਰਕ ਮਿਲੇ ਸਾਡਾ, ਬੱਚੇ ਦੀ ਖੇਡਣ ਕਮਿਊਨਿਟੀ ਸੈਂਟਰ ਮਿਲੇ।
ਪਾਰਕ ਮਿਲੇ। ਬੱਚੇ ਦੇਖੋ, ਅਹ ਬੱਚੇ ਲੇਡੀਜ਼ ਨੂੰ ਕੋਈ ਜਗ੍ਹਾ ਨਹੀਂ ਹੈਗੀ ਬੈਠਣ ਨੂੰ, ਉੱਠਣ ਨੂੰ, ਕੋਈ ਖੇਲਣ ਨੂੰ, ਕੋਈ ਦੁੱਖ ਸੁੱਖ ਹੋ ਜਾਂਦਾ, ਕੋਈ ਜਗ੍ਹਾ ਨਹੀਂ ਹੈਗੀ ਸਾਡੇ ਕੋਲ ਕੰਮ।
ਠੀਕ ਹੈ।
ਜਦੋਂ ਇੱਕ ਚੀਜ਼ ਡਿਫਾਈਨ ਹੋਈ ਹੋਈ ਹੈ, ਸਾਨੂੰ ਮਿਲੀ ਹੋਈ ਹੈ, ਅਸੀਂ ਉਸੇ ਕਰਕੇ ਪਲਾਟ ਲਏ ਹੈ।
ਆਹ ਇਹ ਨ- ਨਕਸ਼ਾ ਹੈ।
ਮੈਂ ਸਪੈਸ਼ਲੀ ਜਿਹੜਾ ਹੈ, ਇਹ ਦੇਖੋ ਜੀ, ਇਹ ਨਕਸ਼ਾ ਹੈਗਾ, ਇਹ ਬਾਬੇ ਦੇ ਸਾਈਨ ਹੈ ਬਕਾਇਦਾ ਇਸ।
ਹੂੰ
ਇਹ ਪਾਰਕ ਛੱਡਿਆ ਹੋਇਆ ਜਿੱਥੇ ਆਪਾਂ ਬੈਠੇ ਹਾਂ, ਠੀਕ।
ਹੂੰ ਸਾਹਮਣੇ ਦਿਖਾਓ।
ਇਹ ਲਓ ਸਰ,
ਚੱਕ ਕੇ ਦਿਖਾ ਦਿਓ।
ਸਕੂਲ ਉਹ ਬਣਿਆ ਹੀ ਹੋਇਆ ਪਰਲੇ ਪਾਸੇ,
ਲਓ ਜੀ,
ਹਾਂ, ਸਕੂਲ ਦੇ ਆਪੋਜ਼ਿਟ।
ਸਕੂਲ ਬਣਿਆ ਹੋਇਆ ਸਾਹਮਣੇ।
ਦੇਖੋ ਨਾ, ਇਸੀ ਨਕਸ਼ੇ 'ਤੇ ਸਕੂਲ ਦਿਖਾਇਆ, ਸਕੂਲ ਬਣ ਗਿਆ, ਪਾਰਕ ਛੱਡਿਆ ਹੋਇਆ, ਇਹਨੂੰ ਯੂਟਿਲਾਈਜ਼ ਨਹੀਂ ਕਰਨ ਦਿੰਦੇ। ਇੱਕ ਹੈ ਐਕਟੀਵਿਟੀ ਏਰੀਆ ਇਹ ਪਿਆ ਜੀ,
ਹੂੰ
ਇਹ ਅੱਸੀ ਬਾਈ ਇੱਕ ਸੌ ਤਿਰਾਸੀ ਫੁੱਟ ਦਾ ਹੈਗਾ ਐਕਟੀਵਿਟੀ ਏਰੀਆ। ਪਾਰਕ ਹੈਗਾ ਇੱਕ ਸੌ ਤਰੇਹਠ ਬਾਈ ਇੱਕ ਸੌ ਸੱਤਰ ਫੁੱਟ ਦਾ ਜੀ। ਬੱਤੀ ਸੌ ਫੁੱਟ ਤਕਰੀਬਨ ਇਹ ਬਣਦਾ ਜੀ, ਸੋਲਾਂ ਸਤਾਰਾਂ ਸੌ ਫੁੱਟ।
ਤੁਸੀਂ ਇਹਦੇ ਬਾਬਤ ਕੋਈ ਸੀਐਮ ਨੂੰ ਸ਼ਿਕਾਇਤ ਕੀਤੀ ਹੋਵੇ ਜਾਂ ਕੋਰਟ ਤੱਕ?
ਸੀਐਮ ਨੂੰ ਵੀ ਕਰੀ ਹੈ ਜੀ, ਕੋਈ ਕਾਰਵਾਈ ਨਹੀਂ ਹੋਈ ਜੀ ਹਾਲੇ ਤੱਕ, ਸਾਡੇ ਕੋਲ ਕੋਈ ਰਿਸਪੌਂਸ ਨਹੀਂ ਆਇਆ।
ਕੋਰਟ ਦੇ ਵਿੱਚ ਕਿੱਥੇ ਕੁ ਹੈ ਇਹਦਾ ਸਟੇਟਸ ਕੀ ਹੈ?
ਇਹ ਹਾਂਜੀ, ਕੋਰਟ 'ਚ ਅਸੀਂ ਪਹਿਲਾਂ ਕਰਿਆ ਸੀ ਕੇਸ ਜੀ, ਸਾਨੂੰ ਸਟੇ ਮਿਲ ਗਈ।
ਕੋਰਟ ਦੇ ਵਿੱਚ ਸਟੇਟਸ ਕੀ ਹੈ?